ਮੈਂ ਇੱਕ ਆਮ ਕਿਸਾਨ ਸੀ ਅਤੇ ਆਮ ਹੀ ਖੇਤੀ ਕਰਦਾ ਸੀ, ਜਿਹਦੇ ਨਾਲ ਮੇਰੇ ਘਰ ਦੇ ਗੁਜ਼ਾਰੇ ਪੂਰੇ ਨਹੀਂ ਹੁੰਦੇ ਸੀ। ਹੌਲੀ ਹੌਲੀ ਮੈਂ ਸੋਚਿਆ ਵੀ ਕੋਈ ਨਾਲ ਸਹਾਇਕ ਧੰਦਾ ਸ਼ੁਰੂ ਕੀਤਾ ਜਾਵੇ। ਫਿਰ ਮੈਂ ਦੇਖਾ ਦੇਖੀ ਨਾਲ ਹੌਲੀ ਹੌਲੀ ਪਤਾ ਲੱਗਿਆ ਕਿ ਵੀ ਬੀ ਕੀਪਿੰਗ ਦਾ ਕੰਮ ਬਹੁਤ ਵਧੀਆ ਹੈ। ਫਿਰ ਮੈਂ KVK Bathinda ਤੋਂ ਟ੍ਰੇਨਿੰਗ ਲੈ ਕੇ 2005 ਦੇ ਵਿੱਚ ਮੈਂ ਮਧੂ ਮੱਖੀ ਦਾ ਕੰਮ ਸ਼ੁਰੂ ਕੀਤਾ, ਜਿਹਦੇ ਵਿੱਚ ਮੈਂ ਸ਼ੁਰੂ ਦੇ ਵਿੱਚ ਦੋ ਬਕਸੇ ਹੀ ਲਏ ਸੀ। ਦੋ ਬਕਸਿਆਂ ਤੋਂ ਮੈਂ ਹੌਲੀ ਹੌਲੀ ਕੰਮ ਵਧਦਾ ਵਧਦਾ ਮੇਰਾ 100, 150, 200, 250 ਬਕਸਾ ਹੁਣ ਹੋ ਚੱਲਿਆ ਹੈ ਇਸ ਟਾਈਮ। ਫਿਰ ਮੈਂ ਹੌਲੀ ਹੌਲੀ ਰਾਜਸਥਾਨ ਮੰਡੀ ਵੀ ਜਾਣ ਲੱਗ ਗਿਆ। ਰਾਜਸਥਾਨ ਦੇ ਵਿੱਚ ਸਰ੍ਹੋਂ ਦੇ ਸੀਜ਼ਨ ਜਾਂਦਾ ਰਹਿੰਦਾ ਸੀਗਾ ਅਤੇ ਸੂਰਜਮੁਖੀ ਦਾ ਸੀਜ਼ਨ ਅਸੀਂ ਜਲੰਧਰ ਏਰੀਏ 'ਚ ਲਾਉਂਦੇ ਰਹੇ, ਤਾਂ ਮੇਰਾ ਵਧੀਆ ਘਰ ਦੇ ਖਰਚੇ ਨਿਕਲਦੇ ਗਏ। ਹੌਲੀ ਹੌਲੀ ਹੁਣ ਅਸੀਂ ਐਤਕੀ ਸਾਲ ਤੋਂ ਇੱਕ ਸ਼ਹਿਦ ਪ੍ਰੋਜੈਕਟ ਪ੍ਰੋਸੈਸਿੰਗ ਪਲਾਂਟ ਲਾਇਆ, ਜਿਹਦੇ ਵਿੱਚ ਅਸੀਂ ਪੈਕਿੰਗ ਕਰਕੇ ਸ਼ਹਿਦ ਸੇਲ ਕਰਦੇ ਹਾਂ। ਜਿਹਦੇ ਵਿੱਚ ਅਸੀਂ ਹੁਣ ਘਰੇ ਪਲਾਂਟ ਦੇ ਵਿੱਚ ਸ਼ਹਿਦ ਸਾਫ਼ ਕਰਕੇ ਅਤੇ ਸੇਲ ਕੀਤਾ ਜਾਂਦਾ ਹੈ ਅਤੇ ਇਹਦੇ ਨਾਲ ਨਾਲ ਸਾਡੀ ਇਨਕਮ ਦੇ ਵਿੱਚ ਹੋਰ ਵਾਧਾ ਹੋਇਆ ਹੈ। ਐਤਕੀ ਸਾਲ ਤੋਂ ਲੈ ਕੇ ਸਾਡੇ ਸ਼ਹਿਦ ਦਾ ਰੇਟ ਬਹੁਤ ਘੱਟ ਸੀਗਾ ਮਾਰਕੀਟ ਦੇ ਵਿੱਚ। 2-3 ਸਾਲਾਂ ਤੋਂ ਸਾਨੂੰ ਲਗਾਤਾਰ ਮਾਰ ਪਈ ਹੈ। ਜਿਵੇਂ 2020 21 ਦੇ ਵਿੱਚ ਕਰੋਨਾ ਕਾਲ ਆਇਆ, ਉਸ ਤੋਂ ਬਾਅਦ ਹੁਣ 22 ਦੇ ਵਿੱਚ ਰੇਟ ਠੀਕ ਰਿਹਾ ਅਤੇ ਸਾਨੂੰ ਇਨਕਮ ਠੀਕ ਹੋਈ ਵਧੀਆ, ਅਤੇ ਜਿਹਦੇ ਨਾਲ ਹੁਣ 23 ਦੇ ਵਿੱਚ ਸਾਡਾ ਸ਼ਹਿਦ ਦਾ ਰੇਟ ਐਤਕੀ ਫੇਰ ਥੱਲੇ ਡਿੱਗ ਪਿਆ, ਜਿਹਦੇ ਕਾਰਨ ਸਾਰੇ ਬੀ ਕੀਪਰਾਂ ਨੂੰ ਬਹੁਤ ਸਮੱਸਿਆ ਆ ਰਹੀ ਹੈ ਅਤੇ ਨਹੀਂ ਇਹ ਕਮਾਈ ਦਾ ਸਾਧਨ ਸਾਡਾ ਵਧੀਆ ਰੁਜ਼ਗਾਰ ਹੁੰਦਾ ਸੀ। ਸਰ੍ਹੋਂ ਦੇ ਸ਼ਹਿਦ ਦਾ ਘੱਟੋ ਘੱਟ 200 ਰੁਪਇਆ ਅਤੇ ਸਪੈਦੇ ਦਾ ਅਤੇ ਟਾਹਲੀ ਦੇ ਸ਼ਹਿਦ ਦਾ ਰੇਟ ਸਾਨੂੰ 250 ਰੁਪਇਆ ਦਿੱਤਾ ਜਾਵੇ, ਇਹਦੇ ਨਾਲ ਸਾਡੀ ਬੀ ਕੀਪਰਾਂ ਦੀ ਆਰਥਿਕ ਸਥਿਤੀ ਵਧੀਆ ਠੀਕ ਅਤੇ ਵਧੀਆ ਸਾਡਾ ਰੁਜ਼ਗਾਰ ਚੱਲਦਾ ਗਾ। ਸ਼ੁਰੂ ਸ਼ੁਰੂ ਦੇ ਵਿੱਚ ਸਾਨੂੰ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ, ਕਿਉਂਕਿ ਟ੍ਰੇਨਿੰਗ ਜਦੋਂ ਸਾਡੀ ਲਈ ਹੁੰਦੀ ਹੈ, ਉਦੋਂ ਬਾਅਦ ਅਸੀਂ ਬਾਹਰ ਅੰਦਰ ਜਾਣਾ ਹੁੰਦਾ ਹੈ ਅਤੇ ਹਰੇਕ ਬੰਦੇ ਦੇ ਕੋਲ ਅਸੀਂ ਬਾਹਰ ਖੇਤਾਂ ਦੇ ਵਿੱਚ ਹੀ ਮੱਖੀ ਲਾਉਣੀ ਹੁੰਦੀ ਹੈ। ਕਈ ਬੰਦਿਆਂ ਨਾਲ ਵਾਕਫੀ ਨਹੀਂ ਹੁੰਦੀ ਸਾਡੀ, ਤਾਂ ਸਾਨੂੰ ਉਹ ਕਹਿੰਦੇ ਸਾਡੇ ਥਾਂ 'ਚ ਨਾ ਰੱਖਿਓ ਯਾਰ, ਅਗਾਂਹ ਪਿਛਾਂਹ ਹੋ ਜਾਓ। ਅਤੇ ਹੌਲੀ ਹੌਲੀ ਸਾਡੀ ਜਿਉਂ ਜਿਉਂ ਜਾਣ ਪਛਾਣ ਹੋ ਗਈ, ਬੰਦਿਆਂ ਨਾਲ ਮਿੱਤਰਤਾ ਬਣ ਗਈ, ਹੁਣ ਸਾਨੂੰ ਪ੍ਰੋਬਲਮਾਂ ਘੱਟ ਗਈਆਂ ਇਹ, ਕਿਉਂਕਿ ਹੁਣ ਹਰੇਕ ਬੰਦਾ ਮਿੱਤਰਤਾ ਵਾਂਗੂ ਵਰਤਦੇ ਹਾਂ ਅਸੀਂ, ਦੋਸਤਾਂ ਵਾਂਗੂ, ਤਾਂ ਉਹ ਆਪਦੇ ਖੇਤ ਹੀ ਸਾਨੂੰ ਮੱਖੀ ਰਖਾ ਲੈਂਦੇ ਹੈ ਅਤੇ ਹੁਣ ਸਾਨੂੰ ਕੋਈ ਦਿੱਕਤ ਨਹੀਂ ਗੀ। ਬਾਕੀ ਸਾਨੂੰ ਆਉਣ ਜਾਣ ਦੇ ਹੁਣ ਥੋੜ੍ਹੇ ਜਿਹੇ ਵਹੀਕਲਾਂ ਦੇ ਖਰਚੇ ਵੱਧ ਪੈਂਦੇ ਹੈ, ਇਹ ਸਮੱਸਿਆ ਹੀ ਵੱਧ ਆਉਂਦੀ ਹੈ, ਕਿਉਂਕਿ ਦਿਨੋਂ ਦਿਨ ਮਹਿੰਗਾਈ ਹੋਈ ਜਾਂਦੀ ਹੈ, ਟਰਾਂਸਪੋਰਟ ਦੇ ਖਰਚੇ ਵਧੀ ਜਾਂਦੇ ਹੈ, ਲੇਬਰਾਂ ਦੇ ਖਰਚੇ ਵਧੀ ਜਾਂਦੇ ਹੈ ਅਤੇ ਜਿਹਦੇ ਵਿੱਚ ਸਾਨੂੰ ਹੁਣ ਸ਼ਹਿਦ ਦੇ ਰੇਟ ਘੱਟ ਹੈ। ਜੇ ਸ਼ਹਿਦ ਦਾ ਰੇਟ ਵੱਧ ਹੋ ਜੇ ਤਾਂ ਸਾਡੇ ਸਾਰੇ ਖਰਚੇ ਵਧੀਆ ਨਿਕਲਣ। ਮਧੂ ਮੱਖੀ ਦੇ ਕੰਮ ਨਾਲ ਦੋ ਤਿੰਨ ਵਧੀਆ ਫਾਇਦੇ ਆ, ਜਿਵੇਂ ਕਿ ਜ਼ਿਮੀਂਦਾਰਾਂ ਦੀਆਂ ਫਸਲਾਂ ਹੈ, ਉਹਦਾ ਪਰ ਪਰਾਗਣ ਹੁੰਦਾ ਹੈਗਾ ਅਤੇ ਵੱਧ ਤੋਂ ਵੱਧ ਝਾੜ ਵਿੱਚ ਵਾਧਾ ਹੁੰਦਾ ਹੈਗਾ। ਹੁਣ ਜਿਉਂ-ਜਿਉਂ ਲੋਕਾਂ ਨੂੰ ਨੌਲੇਜ ਆਈ ਜਾਂਦੀ ਹੈ ਵੀ ਮੱਖੀ ਤੋਂ ਬਿਨਾਂ ਪਰ ਪਰਾਗਣ ਨਹੀਂ ਹੁੰਦਾ ਗਾ। ਕਿਸੇ ਵੀ ਫਸਲ, ਕੋਈ ਵੀ ਫਸਲ ਬੀਜਦੇ ਹੈ ਅਤੇ ਬਾਕੀ ਇਹਦੇ ਤੋਂ ਪਰ ਪਰਾਗਣ ਕਰਨ ਜਾਂਦੀ ਹੈ ਅਤੇ ਪੋਲਣ ਆਉਂਦਾ ਗਾ, ਪੋਲਣ ਵੀ ਸੇਲ ਹੁੰਦਾ ਗਾ। ਵਧੀਆ ਸਿਸਟਮ ਹੈ, ਵਧੀਆ ਲੋਕਾਂ ਦੇ ਖਾਣ ਵਾਸਤੇ, ਪ੍ਰੋਟੀਨ ਜ਼ਿਆਦਾ ਹੁੰਦਾ ਉਹਦੇ ਵਿੱਚ। ਜਿਹੜੇ ਜੰਗਲਾਤ ਮਹਿਕਮੇ ਥਾਂ ਹੈਗੇ ਹੈ, ਉੱਥੇ ਜੋ ਵੀ ਦਰੱਖਤ ਲਾਉਣੇ ਹੈ, ਉਹ ਟਾਹਲੀ, ਸਫੈਦਾ, ਬੇਰੀ ਲੱਗੀ ਜਾਵੇ ਤਾਂ ਮੱਖੀ ਵਾਸਤੇ ਬਹੁਤ ਵਧੀਆ ਸਾਧਨ ਹੈ, ਕਮਾਈ ਦਾ ਸਾਧਨ। ਉਹਨਾਂ ਤੋਂ ਸ਼ਹਿਦ ਆਉਂਦਾ ਹੈ, ਸ਼ਹਿਦ ਦੇ ਕਾਰਨ ਬੀ ਕੀਪਰਾਂ ਨੂੰ ਵੀ ਕਮਾਈ ਹੁੰਦੀ ਹੈ, ਵਾਤਾਵਰਨ ਵਾਸਤੇ ਵੀ ਠੀਕ ਹੈ ਇਹ ਦਰੱਖਤ, ਵੱਧ ਤੋਂ ਵੱਧ ਇਹ ਲਾਏ ਜਾਣ।
ਤਕਰੀਬਨ ਮੈਂ 12-13 ਸਾਲ ਤੋਂ ਮੱਖੀ ਪਾਲਣ ਦਾ ਕੰਮ ਕਰ ਰਿਹਾ, ਜੋ ਕਿ ਆਮ ਦਰਮਿਆਨੇ ਕਿਸਾਨ ਵਾਸਤੇ ਬਹੁਤ ਹੀ ਵਧੀਆ ਧੰਦਾ ਹੈਗਾ। ਜੇਕਰ ਕਿਸੇ ਕਿਸਾਨ ਨੇ ਤਕਰੀਬਨ, ਕਿਉਂਕਿ ਅੱਜ ਕੱਲ੍ਹ ਕਿਸਾਨ ਠੇਕੇ 'ਤੇ ਪੈਲੀਆਂ ਲੈ ਲੈ ਕੇ 70-70 ਹਜ਼ਾਰ ਨੂੰ ਲੈ ਕੇ ਕੰਮ ਕਰ ਅਤੇ ਉਹਦੇ ਵਿੱਚੋਂ ਖੇਤੀ 'ਚ ਕੁਛ ਨਹੀਂ ਬਚਦਾ, ਅਤੇ ਇਹਦੇ ਵਿੱਚ ਤਕਰੀਬਨ ਕਿਸਾਨ ਵੱਧ ਤੋਂ ਵੱਧ ਇਹਦੇ ਜੇ ਕੋਈ ਆਮ ਦਰਮਿਆਨਾ ਛੋਟੇ ਲੈਵਲ ਤੋਂ ਲੈ ਕੇ ਕੰਮ ਸ਼ੁਰੂ ਕਰਦਾ ਹੈ, ਉਹਦੇ ਲਈ ਹੀ ਬਹੁਤ ਹੀ ਵਧੀਆ ਕੰਮ ਹੈ। ਠੀਕ ਹੈ, ਅਤੇ ਇਹਦੀ ਟ੍ਰੇਨਿੰਗ ਲੈਣੀ ਜ਼ਰੂਰੀ ਆ। ਜਿਵੇਂ ਕਿ ਅਸੀਂ KVK ਤੋਂ ਟ੍ਰੇਨਿੰਗ ਲਈ, ਫਿਰ ਅਸੀਂ ਲੁਧਿਆਣਾ ਤੋਂ PAU Ludhiana ਤੋਂ ਅਸੀਂ ਸ਼ਹਿਦ ਪ੍ਰੋਸੈਸਿੰਗ ਦੀ ਲਈ, ਹੋਰ ਜੋ ਵੀ ਟ੍ਰੇਨਿੰਗਾਂ ਟਾਈਮ ਟਾਈਮ 'ਤੇ ਟ੍ਰੇਨਿੰਗਾਂ ਆਉਂਦੀਆਂ, ਅਸੀਂ ਉਹ ਟ੍ਰੇਨਿੰਗਾਂ ਅਟੈਂਡ ਕਰਦੇ ਹਾਂ ਅਤੇ ਨਵੀਆਂ ਤੋਂ ਨਵੀਆਂ ਸਾਨੂੰ ਉੱਥੋਂ ਜੋ ਵੀ ਜਾਣਕਾਰੀਆਂ ਮਿਲਦੀਆਂ, ਅਸੀਂ ਉਹ ਪ੍ਰਾਪਤ ਕਰਦੇ ਹਾਂ। ਆ ਕੇ ਆਪਦੇ ਉਹ ਗਰੁੱਪਾਂ ਦੇ ਵਿੱਚ ਵੀ ਜੋ ਵੀ ਸਾਡੇ ਦੋਸਤ ਹੋਰ ਕੰਮ ਕਰਦੇ, ਉਹਨਾਂ ਨਾਲ ਵੀ ਅਸੀਂ ਸ਼ੇਅਰ ਕਰਦੇ ਹਾਂਗੇ। ਸਟਾਰਟਿੰਗ ਦੇ ਵਿੱਚ ਤਾਂ ਇਹ ਆ ਵੀ ਜੇ ਆਪਾਂ, ਕਿਉਂਕਿ ਮਾਈਗ੍ਰੇਸ਼ਨ ਦਾ ਹੁੰਦਾ, ਥੋੜ੍ਹੇ ਬਕਸੇ ਹੁੰਦੇ ਹੈਗੇ, ਉਦੋਂ ਦਿਲ ਕਰਦਾ ਵੀ ਦੂਸਰੇ ਜਿਵੇਂ ਵੱਡੇ ਬੀ ਕੀਪਰ ਆ, ਉਹ ਵੀ ਰਾਜਸਥਾਨ ਲੈ ਕੇ ਜਾਂਦੇ ਆ ਜਾਂ ਹੋਰ ਸਟੇਟਾਂ ਦੇ ਵਿੱਚ ਲੈ ਕੇ ਜਾਂਦੇ ਆ, ਮੱਖੀ ਮਾਈਗ੍ਰੇਸ਼ਨ ਕਰਦੇ ਆ, ਤਾਂ ਸਾਡੇ ਕੋਲੇ ਉਦੋਂ ਬਕਸੇ ਥੋੜ੍ਹੇ ਹੁੰਦੇ ਆ।
ਇੰਨੇ ਅਸੀਂ ਜੇ ਅਸੀਂ ਬਕਸੇ ਥੋੜ੍ਹੇ ਲੈ ਕੇ ਜਾਂਦੇ ਹਾਂ ਤਾਂ ਸਾਨੂੰ ਖਰਚ ਜ਼ਿਆਦਾ ਪੈਂਦਾ, ਲਾਗਤ ਸਾਡੀ ਜ਼ਿਆਦਾ ਹੁੰਦੀ ਹੈ ਅਤੇ ਪ੍ਰੋਡਕਸ਼ਨ ਘੱਟ ਹੁੰਦੀ ਹੈ, ਤਾਂ ਉਦੋਂ ਥੋੜ੍ਹੀ ਸਾਨੂੰ ਸਮੱਸਿਆ ਇਹ ਆਉਂਦੀ ਹੈ। ਖੁਰਾਕ ਦਾ ਵਿੱਚ ਇਹ ਆ ਮੱਖੀਆਂ ਨੂੰ, ਜਿਵੇਂ ਕਿ ਹੁਣ ਆਫ ਸੀਜ਼ਨ ਚੱਲ ਰਿਹਾ ਇਸ ਟਾਈਮ, ਅਤੇ ਉਹਦੇ ਵਿੱਚ ਇਹ ਹੈ ਵੀ ਸਾਨੂੰ ਖੰਡ ਦਾ ਘੋਲ ਪਾਉਣਾ ਪੈਂਦਾ ਬਹੁਤ ਹੀ ਪਤਲਾ, ਜਿਵੇਂ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਖੰਡ ਪਾ ਕੇ ਅਸੀਂ ਉਹਨੂੰ ਮੈਨੇਜ ਕਰਦੇ ਹਾਂ ਖੁਰਾਕ ਨੂੰ ਮੱਖੀਆਂ ਨਾਲ। ਜਦੋਂ ਵੀ ਅਸੀਂ ਖੁਰਾਕ ਘੱਟ ਜਾਂਦੀ ਹੈਗੀ, ਠੀਕ ਹੈ, ਅਸੀਂ ਉਦੋਂ ਖੰਡ ਦਾ ਘੋਲ ਪਾ ਕੇ ਅਸੀਂ ਉਹਨਾਂ ਨੂੰ ਮੈਨੇਜ ਕਰਦੇ ਹੈਗੇ। ਬਹੁਤ ਵਧੀਆ ਕਿੱਤਾ ਜੀ, ਜੇਕਰ ਆਪਾਂ ਦਿਲੋਂ ਜਾਨ ਲਾ ਕੇ ਕਰਨਾ ਬਹੁਤ ਵਧੀਆ ਕਿੱਤਾ ਹੈਗਾ, ਠੀਕ ਹੈ ਜੀ। ਜੇਕਰ ਆਪਾਂ ਇਹਨੂੰ ਇੱਕ ਸਹਾਇਕ ਧੰਦਾ ਨਾ ਕਹੀਏ ਤਾਂ ਠੀਕ ਹੈ, ਪ੍ਰੋਪਰ ਇਹਨੂੰ ਇੱਕ ਖੇਤੀਬਾੜੀ ਦਾ ਦਰਜਾ ਹੀ ਧੰਦਾ ਦਿੱਤਾ ਦਰਜਾ ਦੇਣਾ ਚਾਹੀਦਾ ਮੇਰੇ ਮੁਤਾਬਕ ਤਾਂ ਇਹਨੂੰ, ਕਿਉਂਕਿ ਇਹ ਖੇਤੀ ਦੇ ਨਾਲ ਹੀ ਉਨਾ ਹੀ ਪ੍ਰਫੁੱਲਤ ਹੈਗਾ, ਜਿੰਨਾ ਆਪਾਂ ਨੂੰ ਖੇਤੀ 'ਚੋਂ ਕਮਾਈ ਆਉਂਦੀ ਹੈ ਉਨੀ ਇੱਧਰੋਂ ਆਉਂਦੀ ਹੈਗੀ। ਇਹਨੂੰ ਇੱਕ ਖੇਤੀ ਦਾ ਦਰਜਾ ਦਿੱਤਾ ਜਾਵੇ, ਨਾਲ ਕਿ ਸਾਨੂੰ ਇਹਦੇ ਵਿੱਚੋਂ ਜੇ ਫਾਰਮ ਵਗੈਰਾ, ਜੇ ਅਸੀਂ ਸ਼ਹਿਦ ਵੇਚਦੇ ਹਾਂ, ਜੇ ਫਾਰਮ ਵਗੈਰਾ ਵੀ ਇਹਦੇ ਲਾਗੂ ਕਰੇ ਜਾਣ, ਜਿਹਦੇ 'ਤੇ ਇਹ ਕਿ ਅਗਾਂਹ ਨੂੰ ਅਸੀਂ ਕੱਲ੍ਹ ਨੂੰ ਕੋਈ ਬੈਂਕ ਦੇ ਵਿੱਚ ਕੋਈ ਲਿਮਟ ਬਣਾਉਣੀ ਆ, ਕਿਸੇ ਕੋਲੇ ਬੇਜ਼ਮੀਨਾ ਕਿਸਾਨ ਮੱਖੀ ਪਾਲਣ ਦਾ ਕੰਮ ਕਰਦਾ ਤਾਂ ਉਹ ਉਸ ਦੇ ਆਧਾਰ 'ਤੇ ਉਹ ਆਪਦੀ ਲਿਮਟ ਬਣਾ ਸਕੇ, ਤਾਂ ਕਿ ਉਹ ਇਹਦੇ ਨਾਲ ਮੱਖੀ ਪਾਲਣ ਦੇ ਵਿੱਚ ਹੋਰ ਆਪਦਾ ਕੋਈ ਵਾਧਾ ਕਰ ਸਕੇ। ਦੂਸਰਾ ਇਹ ਆ ਵੀ ਜਦੋਂ ਆਪਾਂ ਦੇ ਵਿੱਚ ਸੀਜ਼ਨ ਹੁੰਦਾ, ਸਰ੍ਹੋਂ ਦਾ ਸੀਜ਼ਨ ਹੁੰਦਾ ਹੈਗਾ, ਉਹਦੇ ਵਿੱਚ ਇਹਦੇ ਮੱਖੀ ਦਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ, ਕਿਉਂਕਿ ਰਾਣੀ ਮੱਖੀ ਨੇ ਉਦੋਂ ਪੋਲਣ ਲੈ ਕੇ ਆਉਂਦੀ ਆ ਅਤੇ ਆਂਡੇ ਪਾਉਂਦੀ ਆ, ਉਹ ਸ਼ਹਿਦ ਵੀ ਜ਼ਿਆਦਾ ਦੂਜੇ ਕਾਮਾ ਵਰਕਰ ਹੁੰਦੇ ਹੈਗੇ, ਠੀਕ ਹੈ ਜੀ, ਉਹ ਸ਼ਹਿਦ ਲੈ ਕੇ ਆਉਂਦੇ ਆ, ਤਾਂ ਉਦੋਂ ਜਦੋਂ ਮੱਖੀ ਦਾ ਜ਼ਿਆਦਾ ਫੈਲਾਅ ਹੁੰਦਾ ਹੈਗਾ, ਆਂਡੇ ਜ਼ਿਆਦਾ ਪੈ ਜਾਂਦੇ ਆ, ਫਿਰ ਅਸੀਂ ਉਹਨੂੰ ਪਾਰਟੀਸ਼ਨ ਕਰ ਦਿੰਦੇ ਹਾਂ, ਠੀਕ ਹੈ ਜੀ। ਜਿਹੜੇ ਵਿੱਚ ਉਹਦੇ ਰਾਣੀ ਦੇ ਸੈੱਲ ਹੁੰਦੇ ਆ, ਉਹ ਦੂਸਰੇ ਬਕਸੇ ਦੇ ਵਿੱਚ ਉਦੋਂ ਅਸੀਂ ਡਿਵੀਜ਼ਨ ਕਰ ਦਿੰਦੇ ਹਾਂ ਉਹਨੂੰ, ਤਾਂ ਉਹਦੇ ਵਿੱਚੋਂ ਰਾਣੀ ਸੈੱਲ ਨਿਕਲਦਾ ਜਦੋਂ, ਤਾਂ ਇਸ ਕਰਕੇ ਉਹਦੇ ਨੈਕਸਟ ਵਾਈਜ਼ ਉਹਦੇ ਵਿੱਚ ਖਾਲੀ ਫਰੇਮ ਪਾ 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 ਕੇ ਅਸੀਂ ਉਹਨੂੰ ਮੱਖੀ ਨੂੰ ਹੋਰ ਅੱਗੇ ਵਧਾਉਂਦੇ ਆਂਗੇ ਉਹਦੇ ਵਿੱਚ, ਅਤੇ ਇਸ ਨਾਲ ਇਹ ਬਹੁਤ ਹੀ ਗਰੋਥ ਹੁੰਦੀ ਹੈ ਇਹਦੇ ਵਿੱਚ।
ਮੈਂ 2009 ਤੋਂ ਬੀ ਕੀਪਿੰਗ ਕਰ ਰਿਹਾ, ਜਦੋਂ ਮੇਰਾ ਸਕੂਲਿੰਗ ਦੇ ਟਾਈਮ ਤੋਂ ਹੀ, ਜਦੋਂ ਮੈਂ 10ਵੀਂ ਕਲਾਸ ਦੇ ਵਿੱਚ ਸੀ ਅਤੇ ਉਦੋਂ ਮੈਂ 5 ਬਕਸਿਆਂ ਤੋਂ ਕੰਮ ਸਟਾਰਟ ਕੀਤਾ ਸੀਗਾ ਇਹ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਟ੍ਰੇਨਿੰਗ ਤੋਂ ਬਾਅਦ ਮੈਨੂੰ ਬਾਗਬਾਨੀ ਬਾਰੇ ਪਤਾ ਚੱਲਿਆ ਵੀ ਬਾਗਬਾਨੀ ਡਿਪਾਰਟਮੈਂਟ ਤੋਂ ਸਬਸਿਡੀ ਮਿਲਦੀ ਆ। ਫਿਰ 40 ਬਕਸਿਆਂ ਦੀ ਮੈਂ ਉੱਥੋਂ ਸਬਸਿਡੀ ਲੈ ਕੇ ਕੰਮ ਸਟਾਰਟ ਕੀਤਾ। ਜ਼ਿਆਦਾਤਰ ਮੇਨ ਫੋਕਸ ਆ ਜਿਹੜਾ ਸ਼ਹਿਦ ਦੇ ਉੱਪਰ ਹੀ ਕੀਤਾ ਗਿਆ, ਲਿਕੁਇਡ ਸ਼ਹਿਦ ਦੇ ਉੱਪਰ। ਪਰ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਬੀਕੀਪਰਾਂ ਦੇ ਵਿੱਚ ਵਿਚਰਦੇ ਹਾਂ ਅਤੇ ਹੋਰ ਆਪਾਂ ਡਿਪਾਰਟਮੈਂਟ ਨਾਲ ਆਪਾਂ ਮਿਲ ਜੁਲ ਕਰਦੇ ਹਾਂ। ਮੈਂ ਪੂਨੇ ਵੀ ਆਪਣੇ ਟ੍ਰੇਨਿੰਗ ਦੇ ਵਿੱਚ ਗਿਆ ਸੀਗਾ, ਉੱਥੇ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਚੱਲਿਆ, ਜਿਵੇਂ ਕਿ ਬੀ ਪੋਲਣ ਬਾਰੇ ਪਤਾ ਚੱਲਿਆ। ਅਤੇ ਉਦੋਂ ਮੈਂ ਆਤਮਾ ਸਕੀਮ ਦੇ ਤਹਿਤ ਉੱਥੇ ਟ੍ਰੇਨਿੰਗ ਲੱਗੀ ਸੀਗੀ, ਉੱਥੇ ਗਏ ਸੀ 15 ਦਿਨ ਦੇ ਲਈ ਪੂਨੇ ਦੇ ਵਿੱਚ। ਉੱਥੋਂ ਸਾਨੂੰ ਬਹੁਤ ਸਾਰੇ ਬਾਇਓ ਪ੍ਰੋਡਕਟਾਂ ਬਾਰੇ ਪਤਾ ਚੱਲਿਆ। ਮੈਂ ਉਦੋਂ ਤੋਂ ਹੀ ਇਹਨਾਂ ਚੀਜ਼ਾਂ 'ਤੇ ਯਾਨੀ ਕਿ ਸਰਚ ਕਰ ਰਿਹਾ ਸੀਗਾ ਵੀ ਮੈਂ ਇਹਨਾਂ ਚੀਜ਼ਾਂ ਬਾਰੇ ਕੰਮ ਕਰਾਂ, ਕਿਉਂਕਿ ਆਪਾਂ ਸਿਰਫ ਇੱਕ ਚੀਜ਼ ਉੱਪਰ ਡਿਪੈਂਡ ਰਹਿ ਕੇ ਆਪਾਂ ਕਿਸੇ ਵੀ ਕੰਮ ਵਿੱਚ ਸਫਲਤਾ ਨਹੀਂ ਹਾਸਲ ਕਰ ਸਕਦੇ। ਇਸ ਕਰਕੇ ਪੋਲਨ ਦੇ ਵਿੱਚ ਆਮ ਅੱਜ ਆਪਣੇ ਪੰਜਾਬ ਦੇ ਵਿੱਚ ਕਾਫੀ ਕੰਮ ਹੋਇਆ ਗਾ ਪਿਛਲੇ 2-3 ਸਾਲਾਂ ਦੇ ਵਿੱਚ, ਅਤੇ ਪਰ ਲੋਕਾਂ ਵਿੱਚ ਇਹ ਹਾਲੇ ਜਾਗਰੂਕਤਾ ਨਹੀਂ ਹੈ ਕਿ ਪੋਲਨ ਕੀ ਚੀਜ਼ ਹੈ।
ਪੋਲਨ ਇੱਕ ਪਰਪਰਾਗਣ ਕਣ ਹੁੰਦੇ ਆਪਣੇ ਫਸਲਾਂ ਦੇ, ਉਹ ਵੀ ਇੱਕ ਸਰੀਰ ਲਈ ਬਹੁਤ ਹੀ ਲਾਹੇਵੰਦ ਚੀਜ਼ ਹੈ। ਉਸ ਤੋਂ ਬਾਅਦ ਜਿਹੜੀ ਆਪਣੀਆਂ ਮਧੂਮੱਖੀਆਂ, ਇਹ ਆਪਾਂ ਨੂੰ ਸਿਰਫ ਸ਼ਹਿਦ ਅਤੇ ਪੋਲਨ ਹੀ ਨਹੀਂ ਦਿੰਦੀਆਂ, ਇਹ ਬਹੁਤ ਸਾਰੇ ਹੋਰ ਪ੍ਰੋਡਕਟ ਵੀ ਦਿੰਦੀਆਂ, ਜਿਵੇਂ ਪ੍ਰੋਪੋਲਿਸ ਆ ਜਾਂਦੀ ਆ, ਵੈਕਸ ਆ ਜਾਂਦੀ ਆ ਅਤੇ ਰੋਇਲ ਜੈਲੀ ਆ ਜਾਂਦੀ ਆ, ਬੀ ਵੈਨਮ ਆ ਜਾਂਦਾ ਹੈ। ਬੀ ਵੈਨਮ ਅਤੇ ਰੋਇਲ ਜੈਲੀ ਉੱਪਰ ਹਾਲੇ ਭਾਰਤ ਵਿੱਚ ਕੰਮ ਨਹੀਂ ਹੋਇਆ ਗਾ। ਅਸੀਂ ਟਰਾਈ ਕਰੀ ਜਾਂਦੇ ਹਾਂ, ਥੋੜ੍ਹੀ ਥੋੜ੍ਹੀ ਕੋਸ਼ਿਸ਼ ਕੀਤੀ ਆ, ਪਰ ਇੱਥੋਂ ਦਾ ਜਿਹੜਾ ਮੌਸਮ ਆ ਜਾਂ ਇੱਥੋਂ ਦੇ ਜੋ ਹਾਲਾਤ ਕਹਿ ਸਕਦੇ ਆਪਣੇ ਆਉਣ ਆਪਣੇ ਪੈਸਟੀਸਾਈਡ ਦਾ ਜੋ ਪ੍ਰਯੋਗ ਹੁੰਦਾ ਫਸਲਾਂ ਦੇ ਉੱਪਰ, ਉਹਦੇ ਕਰਕੇ ਜਿਹੜੇ ਮਧੂਮੱਖੀਆਂ ਦੇ ਬਕਸ ਆ ਕਾਫੀ ਨੁਕਸਾਨੇ ਜਾਂਦੇ ਆ, ਜਿਸ ਕਰਕੇ ਰੋਇਲ ਜੈਲੀ, ਆਪਣਾ ਬੀ ਪੋਲਨ ਜਾਂ ਕੋਈ ਹੋਰ ਪ੍ਰੋਡਕਟ ਆ, ਉਹਨਾਂ ਉੱਪਰ ਜ਼ਿਆਦਾ ਕੰਮ ਨਹੀਂ ਹੋ ਸਕਿਆ। ਅਤੇ ਮੈਂ ਇਹੀ ਉਮੀਦ ਕਰਦਾ ਕਿ ਇਹਨਾਂ ਚੀਜ਼ਾਂ ਬਾਰੇ ਟ੍ਰੇਨਿੰਗ ਜਿਹੜੀ ਉਹ ਉਪਲਬਧ ਕਰਾਵੇ ਹੋਰ ਵਧੀਆ ਤਰੀਕੇ ਨਾਲ, ਵੀ ਅਸੀਂ ਕਿਵੇਂ ਹੋਰ ਪ੍ਰੋਡਕਟ ਲੈ ਸਕਦੇ ਹਾਂ ਅਤੇ ਉਹਨਾਂ ਨੂੰ ਆਪਾਂ ਲੋਕਾਂ ਤੱਕ ਵੀ ਪਹੁੰਚਾਉਣਾ, ਲੋਕਾਂ ਨੂੰ ਉਹਨਾਂ ਪ੍ਰੋਡਕਟਾਂ ਬਾਰੇ ਪਤਾ ਹੋਵੇ। ਵੈਸੇ ਅੱਜ ਕੱਲ੍ਹ ਲੋਕ ਐਜੂਕੇਟਡ ਆ, ਮੋਬਾਈਲਾਂ 'ਤੇ ਵੀਡੀਓ ਦੇਖਦੇ ਆ ਸਾਰੇ, ਹਰ ਚੀਜ਼ ਦਾ ਪਤਾ ਲੱਗਦਾ ਵੀ ਕਿਹੜੀ ਚੀਜ਼ ਦਾ ਕੀ ਕੀ ਬੈਨੀਫਿਟ ਆ, ਇਹ ਕਿਵੇਂ ਖਾਂਦੇ ਆ, ਕਿਉਂਕਿ ਵਿਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਨੋਰਮਲ ਆ। ਉਹ ਜਿਹੜੇ ਸ਼ਹਿਦ ਆ ਜਾਂ ਕੋਈ ਹੋਰ ਪ੍ਰੋਡਕਟ ਆ, ਉਹਨਾਂ ਨੂੰ ਸਿਰਫ ਮੈਡੀਸਨ ਦੇ ਤੌਰ 'ਤੇ ਨਹੀਂ ਲੈਂਦੇ, ਉਹ ਇੱਕ ਖੁਰਾਕ ਜਿਹੜੀ ਸਰੀਰ ਦੀ ਖੁਰਾਕ ਆ ਉਸ ਦੇ ਤੌਰ 'ਤੇ ਲੈਂਦੇ ਆ, ਕਿਉਂਕਿ ਇਹ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਚੀਜ਼ ਹੈ। ਜੋ ਵੀ ਸ਼ਹਿਦ ਲਾ ਲਓ ਜਾਂ ਕੋਈ ਪੋਲਨ ਵਗੈਰਾ ਲਾ ਲਓ, ਪੋਲਨ ਜਿਹੜਾ ਇਹ ਆਪਣੇ ਜੋ ਜਿੰਮਾਂ ਵਿੱਚ ਜੋ ਆਪਣੇ ਬੋਡੀ ਬਿਲਡਰ ਆ ਗਏ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹ ਜਿੰਮਾਂ ਵਾਲੇ ਜੋ ਟ੍ਰੇਨਰ ਆ ਉਹ ਸਭ ਕੁਛ ਜਾਣਦੇ ਹੁੰਦੇ ਆ ਅਤੇ ਉਹ ਸਭ ਕੁਛ ਦੱਸਦੇ ਵੀ ਆਪਾਂ ਨੂੰ ਜਦੋਂ ਆਪਾਂ ਜਿੰਮ ਦੇ ਵਿੱਚ ਜਾਂਦੇ ਹਾਂ। ਇਹ ਬੋਡੀ ਬਿਲਡਰ ਜਿਹੜੇ ਸੈੱਲ ਬਿਲਡਰ ਕੁਆਲਿਟੀ ਰੱਖਦੇ ਆ ਜਿਹੜੇ ਆਪਣੇ ਹੁੰਦੇ ਆ ਬੀ ਪੋਲਨ, ਅਤੇ ਕੈਂਸਰ ਦੇ ਰੋਗੀਆਂ ਲਈ ਵੀ ਬਹੁਤ ਵਧੀਆ ਚੀਜ਼ ਆ, ਕਿਉਂਕਿ ਬਹੁਤ ਕਾਫੀ ਹੱਦ ਤੱਕ ਇਹ ਕੈਂਸਰ ਨੂੰ ਕੰਟਰੋਲ ਕਰਦਾ ਹੈਗਾ। ਅਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਪ੍ਰੋਡਕਟ ਆ, ਉਹਨਾਂ ਉੱਪਰ ਵੀ ਯਾਨੀ ਕਿ ਚਰਚਾ ਹੋਣੀ ਚਾਹੀਦੀ ਆ ਅਤੇ ਉਹਨਾਂ ਬਾਰੇ ਟ੍ਰੇਨਿੰਗਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਬੀ ਕੀਪਰਾਂ ਨੂੰ, ਕਿਉਂਕਿ ਅੱਜ ਕੱਲ੍ਹ ਖਰਚੇ ਬਹੁਤ ਵੱਧ ਚੁੱਕੇ ਆ। ਸਿਰਫ ਆਪਾਂ ਸ਼ਹਿਦ 'ਤੇ ਨਹੀਂ ਰਹਿ ਸਕਦੇ। ਸ਼ਹਿਦ ਦੀ ਜਿਹੜੀ ਮਾਰਕੀਟ ਹੈ ਇਹ ਅਪ ਡਾਊਨ ਹੁੰਦੀ ਰਹਿੰਦੀ ਹੈ, 1-2 ਸਾਲ ਅਪ ਹੁੰਦੀ ਹੈ ਅਤੇ 2-3 ਸਾਲ ਡਾਊਨ ਵੀ ਰਹਿੰਦੀ ਹੈ। ਇਸ ਕਰਕੇ ਜੇ ਆਪਾਂ ਦੂਸਰੇ ਪ੍ਰੋਡਕਟ ਉੱਪਰ ਵੀ ਆਪਾਂ ਕੰਮ ਕਰਾਂਗੇ ਤਾਂ ਆਪਾਂ ਨੂੰ ਜ਼ਿਆਦਾ ਲੋਸ ਦਾ ਸਾਹਮਣਾ ਨਹੀਂ ਕਰਨਾ ਪੈਣਾ। ਅਤੇ ਜਿਹੜੇ ਨੌਜਵਾਨ ਆ ਉਹਨਾਂ ਵਾਸਤੇ ਇਹ ਬਹੁਤ ਵਧੀਆ ਕਿੱਤਾ ਗਾ, ਜੇ ਆਪਾਂ ਮੰਨ ਲਓ ਸਾਰੇ ਪ੍ਰੋਡਕਟਾਂ ਉੱਪਰ ਕੰਮ ਕਰਦੇ ਹਾਂ ਅਤੇ ਚੰਗੀ ਤਰ੍ਹਾਂ ਟ੍ਰੇਨਿੰਗ ਲੈ ਕੇ ਚੰਗੀ ਤਰ੍ਹਾਂ ਆਪਾਂ ਉਹਨਾਂ ਚੀਜ਼ਾਂ ਦੇ ਉੱਪਰ ਸਰਚ ਕਰਕੇ ਕੰਮ ਕਰੀਏ।
ਮੇਰਾ ਨਾਮ ਮੰਗਰਾਵਲ ਸਿੰਘ, ਪਿੰਡ ਨਿਜ਼ਾਮਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ ਔਰ ਮੈਂ ਇੱਕ ਛੋਟੇ ਪੱਧਰ ਦਾ ਕਿਸਾਨ ਹਾਂ। ਮੇਰੇ ਕੋਲ ਕੁੱਲ 3 ਕਿੱਲੇ ਜ਼ਮੀਨ ਆ ਅਤੇ ਮੈਂ ਇਸ 3 ਕਿੱਲੇ ਵਿੱਚ ਆਪਣੀ ਖੇਤੀ ਕਰਦਾ ਔਰ ਸਾਲ ਵਿੱਚ ਮੈਂ 3 ਫਸਲਾਂ ਇਸ ਇੱਕ ਕਿੱਲੇ ਵਿੱਚੋਂ ਪ੍ਰਾਪਤ ਕਰਦਾ ਵਾਂ। ਔਰ ਇਸ ਦੇ ਨਾਲ ਨਾਲ ਮੈਂ ਆਪਣਾ ਮਧੂ ਮੱਖੀਆਂ ਦਾ ਕੰਮ ਵੀ ਕੀਤਾ, ਜੋ ਕਿ ਇੱਕ ਬਹੁਤ ਹੀ ਸਹਾਇਕ ਧੰਦਾ ਸਾਬਤ ਹੋਇਆ ਮੇਰੇ ਨਾਲ। ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਤਾਂ ਮੇਰਾ ਕੁੱਲ 15-20 ਹਜ਼ਾਰ ਤੋਂ ਮੈਂ ਸਟਾਰਟਿੰਗ ਕੀਤਾ ਸੀਗਾ ਇਹ ਕੰਮ ਖਰਚੇ ਤੋਂ, ਔਰ ਪਹਿਲੇ ਸਾਲ ਵਿੱਚ ਮੇਰਾ ਇਹ ਖਰਚਾ ਪੂਰਾ ਹੋ ਗਿਆ ਸੀ ਅਤੇ ਇਹ ਖਰਚਾ ਮੈਂ ਕੁਝ 10 ਕੁ ਡੱਬਿਆਂ ਤੋਂ ਸਟਾਰਟ ਕੀਤਾ ਸੀਗਾ ਔਰ ਅੱਜ ਮੇਰੇ ਕੋਲ 30 ਡੱਬਿਆਂ 'ਤੇ ਕੰਮ ਜਾ ਪਹੁੰਚਿਆ।
ਅਤੇ ਜੋ ਕਿ ਮੈਨੂੰ ਇੱਕ ਬਹੁਤ ਹੀ ਲਾਹੇਵੰਦ ਧੰਦਾ ਸਾਬਤ ਹੋਇਆ ਵਾ। ਮਧੂ ਮੱਖੀਆਂ ਦਾ ਕੰਮ ਮੈਂ ਸੰਨ 2016 ਵਿੱਚ ਸ਼ੁਰੂ ਕੀਤਾ, ਜੋ ਕਿ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਪਹਿਲਾਂ ਟ੍ਰੇਨਿੰਗ ਪ੍ਰਾਪਤ ਕੀਤੀ ਔਰ 2016 ਤੋਂ ਮੈਂ ਆਪਣਾ 10 ਡੱਬਿਆਂ ਤੋਂ ਕੰਮ ਸ਼ੁਰੂ ਕੀਤਾ ਸੀਗਾ, ਜੋ ਕਿ ਮੇਰਾ ਕੁੱਲ ਖਰਚਾ 20 ਤੋਂ 25 ਹਜ਼ਾਰ ਦਾ ਖਰਚਾ ਆਇਆ ਸੀਗਾ ਔਰ ਇਹ ਖਰਚਾ ਮੈਂ ਪਹਿਲੇ ਸਾਲ ਵਿੱਚ ਯਾਨੀ ਕਿ ਮੇਰਾ ਪੂਰਾ ਹੋ ਗਿਆ। ਔਰ ਇਸ ਤੋਂ ਬਾਅਦ ਸ਼ਹਿਦ ਦੀ ਮੈਂ ਖੁਦ ਆਪਣੇ ਕਿੱਲੋ, ਅੱਧਾ ਕਿੱਲੋ ਔਰ ਪਾਈਆ ਦੀ ਪੈਕਿੰਗ ਕਰਕੇ ਵੇਚਦਾ, ਕਿਉਂਕਿ ਮੈਂ ਕੋਈ ਵੱਡੇ ਲੈਵਲ 'ਤੇ ਬੀ ਕੀਪਰ ਨਹੀਂ ਗਾ, ਨਾ ਹੀ ਮੈਂ ਇਹਦੀ ਮਾਈਗ੍ਰੇਸ਼ਨ ਕਰਦਾ ਔਰ ਮੈਂ ਡੱਬੇ ਵੀ ਇੱਥੇ ਆਪਣੇ ਲੋਕਲ ਹੀ ਰੱਖਦਾ ਹਾਂ। ਜਦੋਂ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਕਲਾਸਾਂ ਆਪਣੀਆਂ ਟ੍ਰੇਨਿੰਗ ਲਈ ਸੀਗੀ, ਕ੍ਰਿਸ਼ੀ ਵਿਗਿਆਨ ਕੇਂਦਰ ਦੁਆਰਾ ਟ੍ਰੇਨਿੰਗ ਪ੍ਰਾਪਤ ਕੀਤੀ, ਉਹਨਾਂ ਨੇ ਮੈਨੂੰ ਮਧੂ ਮੱਖੀਆਂ ਦਾ ਕੰਮ ਕਰਨ ਦੇ ਨਾਲ ਨਾਲ ਮੰਡੀਕਰਨ ਦਾ ਵੀ ਕੰਮ, ਮੰਡੀਕਰਨ ਦਾ ਤਰੀਕਾ ਵੀ ਦੱਸਿਆ ਸੀਗਾ, ਜੋ ਕਿ ਅੱਜ ਮੇਰੇ ਲਈ ਬਹੁਤ ਹੀ ਲਾਹੇਵੰਦ ਸਾਬਤ ਹੋ ਰਿਹਾ ਹੈ ਔਰ ਮੇਰੇ ਧੰਦੇ ਦੇ ਵਿੱਚ ਬਹੁਤ ਹੀ ਸਹਾਇਕ ਹੋ ਰਿਹਾ ਮੇਰੇ ਨਾਲ। ਜਦੋਂ ਤੁਸੀਂ ਸ਼ਹਿਦ ਦੀ ਪ੍ਰੋਡਕਸ਼ਨ ਕਰ ਲੈਂਦੇ ਹੋ ਤਾਂ ਇਸ ਦਾ ਮੰਡੀਕਰਨ ਬਹੁਤ ਹੀ ਜ਼ਰੂਰੀ ਹੈ। ਇਸ ਦਾ ਮੰਡੀਕਰਨ ਜ਼ਰੂਰੀ, ਮੰਡੀਕਰਨ ਕਰਨ ਵਾਸਤੇ ਸਭ ਤੋਂ ਪਹਿਲਾਂ ਇਸ ਨੂੰ ਸ਼ਹਿਦ ਨੂੰ ਸਾਫ਼ ਸੁਥਰਾ ਕਰਨਾ, ਉਸ ਦੀ ਪੈਕਿੰਗ ਕਰਨਾ, ਉਸ ਦੇ ਪੈਕਿੰਗ ਦੇ ਉੱਪਰ ਆਪਣਾ ਮਾਰਕਾ ਲਗਾਉਣਾ, ਫਿਰ ਉਸ ਦੀ ਮਾਰਕੀਟਿੰਗ ਜਾਂ ਉਸ ਦੀ ਮਸ਼ਹੂਰੀ ਕਰਨਾ, ਇਹ ਸਭ ਗੱਲਾਂ ਮੈਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਸਿਖਾਈਆਂ ਗਈਆਂ ਸੀ, ਸਿੱਖੀਆਂ ਮੈਂ ਉਸ ਕੋਲੋਂ। ਔਰ ਮੈਂ ਅੱਜ ਇਸ ਤਰੀਕੇ ਨਾਲ ਆਪਣੇ ਸ਼ਹਿਦ ਦੀ ਵਿਕਰੀ ਕਰ ਰਿਹਾ ਹਾਂ ਕਿ ਕਿੱਲੋ, ਅੱਧਾ ਕਿੱਲੋ ਔਰ ਪਾਈਆ ਦੀ ਪੈਕਿੰਗ ਮੈਂ ਕਰ ਰਿਹਾ ਹਾਂ। ਗੱਲ ਕਰ ਲਈਏ ਸ਼ਹਿਦ ਦੀ ਸਾਫ਼ ਸਫਾਈ ਦੀ, ਕਿਉਂਕਿ ਜਦੋਂ ਆਪਾਂ ਸ਼ਹਿਦ ਕੱਢਦੇ ਹਾਂ ਤਾਂ ਇਸ ਵਿੱਚ ਸ਼ਹਿਦ ਕੱਢਦੇ ਸਮੇਂ ਮੱਖੀਆਂ, ਮੋਮ ਜਾਂ ਹੋਰ ਵੀ ਪੋਲਨ ਜੋ ਮੱਖੀਆਂ ਬਾਹਰੋਂ ਆਪਣਾ ਲੈ ਕੇ ਆਉਂਦੀਆਂ ਹਨ, ਪੋਲਨ ਦੀ ਮਾਤਰਾ ਇਹ ਤਿੰਨ ਚੀਜ਼ਾਂ ਵਿੱਚ ਸ਼ਹਿਦ ਦੇ ਮਿਕਸ ਹੋ ਜਾਂਦੀਆਂ ਹਨ। ਸੋ ਇਸ ਦੇ ਵਿੱਚੋਂ ਇਸ ਨੂੰ ਸਾਫ਼ ਕਰਨਾ ਵੀ ਬਹੁਤ ਜ਼ਰੂਰੀ ਹੈ।
ਇੱਕ ਮਧੂ ਮੱਖੀ ਨੂੰ ਗਰਮੀ ਦੇ ਵਿੱਚ ਆ ਕੇ ਖੁਰਾਕ ਦੀ ਲੋੜ ਪੈਂਦੀ ਹੈ, ਜਦੋਂ ਬਾਹਰੋਂ ਖੁਰਾਕ ਨਹੀਂ ਆਉਂਦੀ ਕੋਈ, ਅਤੇ ਉਸ ਟਾਈਮ ਅਸੀਂ ਫਿਰ ਇਹਨੂੰ ਨਾ ਮਾਤਰਾ ਵਿੱਚ ਥੋੜ੍ਹੀ ਥੋੜ੍ਹੀ ਖੰਡ ਦੇਣੀ ਪੈਂਦੀ ਹੈ, ਖੰਡ ਦਾ ਘੋਲ ਬਣਾ ਕੇ, ਅਤੇ ਉਹਦੇ ਨਾਲ ਇਹਨੂੰ ਫਿਰ ਅਸੀਂ ਖੰਡ ਦਾ ਘੋਲ ਦਿੰਦੇ ਹਾਂ ਨਾਲ, ਜਿਹੜੀ ਕਿ ਹਫ਼ਤੇ ਵਿੱਚ ਅਸੀਂ ਕੋਈ ਪਾਈਆ ਕੁ ਖੰਡ ਦਿੰਦੇ ਹਾਂ ਪਰ ਬਕਸੇ ਨੂੰ, ਜਿਹਦੇ ਨਾਲ ਇਹ ਆਪਦਾ ਕੰਮ ਵਧੀਆ ਕਰੀ ਜਾਂਦੀਆਂ, ਜੀਵਤ ਰਹਿੰਦੀਆਂ, ਆਂਡੇ ਵਗੈਰਾ ਰਾਣੀ ਪਾਈ ਜਾਂਦੀ ਹੈ ਅਤੇ ਬੱਚਿਆਂ 'ਚ ਵਾਧਾ ਹੋਈ ਜਾਂਦਾ ਹੈ।
ਅਤੇ ਕਈ ਵਾਰ ਹੁਣ ਆਮ ਲੋਕ ਕਹਿ ਦਿੰਦੇ ਆ ਵੀ ਸ਼ਹਿਦਾਂ ਦੇ ਵਿੱਚ ਮਿਲਾਵਟ ਹੈ, ਪਰ ਸ਼ਹਿਦ ਦੇ ਵਿੱਚ ਮਿਲਾਵਟ ਕਦੇ ਨਹੀਂ ਹੁੰਦੀ ਗੀ। ਜੋ ਬੀ ਕੀਪਰ ਸ਼ਹਿਦ ਵੇਚਦਾ ਹੈ, ਉਹਦੇ ਵਿੱਚ 1% ਵੀ ਮਿਲਾਵਟ ਨਹੀਂ ਹੁੰਦੀ। ਅਤੇ ਆਮ ਲੋਕਾਂ ਨੂੰ ਇਹ ਹੁੰਦਾ ਵੀ ਸ਼ਹਿਦ ਦੇ ਵਿੱਚ ਗੁਣ ਹੁੰਦੇ ਆ ਅੱਡੋ ਅੱਡੀ। ਸ਼ਹਿਦ ਕਈ ਵਾਰ ਸਿਆਲ ਦੇ ਸਮੇਂ ਵਿੱਚ ਜੰਮ ਜਾਂਦਾ ਹੈ। ਜੰਮਿਆ ਹੋਇਆ ਸ਼ਹਿਦ ਵੀ ਸ਼ੁੱਧ ਸ਼ਹਿਦ ਹੁੰਦਾ, ਉਹਦੇ ਕਾਰਨ ਲੋਕ ਜਦੋਂ ਜੰਮ ਜਾਂਦਾ ਤਾਂ ਕਹਿ ਦਿੰਦੇ ਆ ਵੀ ਇਹ ਖੰਡ ਹੈ, ਪਰ ਖੰਡ ਬਿਲਕੁਲ ਨਹੀਂ ਹੁੰਦੀ। ਉਸ ਗੱਲ ਦੀ ਨਹੀਂ ਚਿੰਤਾ ਕਰਨੀ ਚਾਹੀਦੀ। ਜੋ ਸ਼ਹਿਦ ਵੱਡੀਆਂ ਵੱਡੀਆਂ ਕੰਪਨੀਆਂ ਦਾ ਆ ਰਿਹਾ ਹੈ, ਉਹ ਸ਼ਹਿਦ ਵੀ ਬੀ ਕੀਪਰਾਂ ਕੋਲੋਂ ਹੀ ਜਾਂਦਾ ਹੈ। ਜਦੋਂ ਉਹ ਫਿਲਟਰਾਂ ਰਾਹੀਂ ਸਾਫ਼ ਹੋ ਜਾਂਦਾ ਹੈ, 50-60 ਡਿਗਰੀ ਦੇ ਵਿੱਚ ਟੈਂਪਰੇਚਰ ਦੇ ਵਿੱਚ ਫਿਲਟਰ ਹੋ ਜਾਂਦਾ ਹੈ, ਉਦੋਂ ਉਹ ਸ਼ਹਿਦ ਜੰਮਣੋਂ ਹਟ ਜਾਂਦਾ ਹੈ। ਤਾਂ ਆਮ ਲੋਕਾਂ ਨੂੰ ਕੋਈ ਇਹ ਚਿੰਤਾ ਨਹੀਂ ਕਰਨੀ ਚਾਹੀਦੀ ਵੀ ਸ਼ਹਿਦ ਦੀ, ਵੀ ਸ਼ਹਿਦ ਜੰਮਿਆ ਵਾ ਗਲਤ ਹੈ। ਸ਼ਹਿਦ ਜੰਮਿਆ ਵਾ ਵੀ ਸ਼ੁੱਧ ਹੁੰਦਾ ਹੈ। ਅਤੇ ਹੁਣ ਜੇ ਅਸੀਂ ਫਿਲਟਰ ਕਰਕੇ ਸ਼ਹਿਦ ਬੀਜਾਂਗੇ, ਆਪਦਾ ਘਰੇ ਫਿਲਟਰ ਲਾਇਆ ਗਾ, ਉਹਦੇ ਨਾਲ ਵੇਚਦੇ ਹਾਂ ਜਦੋਂ ਸਾਫ਼ ਕਰਕੇ, ਤਾਂ ਉਹ ਸ਼ਹਿਦ ਕਦੇ ਵੀ ਨਹੀਂ ਜੰਮਦਾ ਗਾ, ਜਦੋਂ 50 ਡਿਗਰੀ ਟੈਂਪਰੇਚਰ 'ਤੇ ਗਰਮ ਹੋ ਜਾਂਦਾ ਗਾ। ਅਤੇ ਸ਼ਹਿਦ ਖਾਣ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਅਪੀਲ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਖਾਓ ਸ਼ਹਿਦ, ਅਤੇ ਪਰ ਸ਼ਹਿਦ ਨਕਲੀ ਕਦੇ ਨਹੀਂ ਹੁੰਦਾ ਗਾ। ਜੋ ਬੀ ਕੀਪਰ ਵੇਚੂਗਾ, ਉਹ ਸ਼ੁੱਧ ਹੀ ਸ਼ਹਿਦ ਹੁੰਦਾ ਹੈ, ਭਾਵੇਂ ਜੰਮਿਆ ਹੋਵੇ ਅਤੇ ਭਾਵੇਂ ਬਿਨਾਂ ਜੰਮਿਆ ਹੋਵੇ। ਇਹਦੇ ਵਿੱਚ ਅਸੀਂ ਹੁਣ ਜਿਹੜਾ ਪ੍ਰੋਸੈਸਿੰਗ ਪਲਾਂਟ ਲਾਇਆ ਗਿਆ ਹੈ, ਜੋ MFPI ਦੇ ਨਾਲ ਚੱਲ ਰਹੀ ਹੈ, ਉਹਦੇ ਵਿੱਚ ਸਾਨੂੰ ਸਬਸਿਡੀ ਵਾਲਾ ਲੋਨ ਮਿਲਿਆ ਗਾ ਅਤੇ ਉਹ ਪਲਾਂਟ ਸਾਨੂੰ ਸ਼ਹਿਦ ਪ੍ਰੋਸੈਸਿੰਗ ਕਰਨ ਵਾਸਤੇ ਮਿਲਿਆ ਹੈ, ਜਿਹਦੇ ਵਿੱਚ ਸ਼ਹਿਦ ਪੈਕਿੰਗ ਕਰ ਰਹੇ ਹੈ, ਪੈਕਿੰਗ ਕਰਕੇ ਵੇਚਦੇ ਹੈ। ਅਤੇ ਹੁਣ ਉਹ ਸ਼ਹਿਦ ਦੇ ਵਿੱਚ ਕੋਈ ਜੰਮਣ ਦੀ ਪ੍ਰੋਬਲਮ ਸਾਨੂੰ ਨਹੀਂ ਆਉਂਦੀ ਅਤੇ ਸ਼ਹਿਦ ਬਹੁਤ ਵਧੀਆ ਸਾਫ਼ ਹੁੰਦਾ ਹੈ। ਸਾਫ਼ ਕਰਕੇ ਅਸੀਂ ਆਪਦੇ ਰੁਜ਼ਗਾਰੇ ਜੋਗਾ ਜੋ ਸੇਲ ਕਰਦੇ ਹਾਂ, ਉਹਦੇ ਵਿੱਚ ਸਾਨੂੰ ਵਧੀਆ ਮੁਨਾਫਾ ਹੁੰਦਾ ਹੈ। ਆਮ ਕਰਕੇ ਰੇਟ ਉਹ ਸ਼ਹਿਦ ਦਾ ਘੱਟ ਹੁੰਦਾ ਜੇ ਅਸੀਂ ਹੋਲਸੇਲ 'ਤੇ ਵੇਚਦੇ ਹਾਂ, ਅਤੇ ਜੇ ਅਸੀਂ ਆਪ ਵੇਚਦੇ ਹਾਂ ਤਾਂ ਉਹਦੇ ਵਿੱਚ ਵਧੀਆ ਕਮਾਈ ਹੁੰਦੀ ਹੈ। ਜਦੋਂ ਸ਼ਹਿਦ ਸਾਡੇ ਡੱਬਿਆਂ ਦੇ ਵਿੱਚ ਤਿਆਰ ਹੋ ਜਾਂਦਾ ਹੈ, ਉਦੋਂ ਅਸੀਂ ਡੱਬਿਆਂ ਦੇ ਵਿੱਚੋਂ ਸ਼ਹਿਦ ਵਾਲੇ ਫਰੇਮ ਝਾੜ ਕੇ ਕੱਢ ਲੈਂਦੇ ਹਾਂ ਅਤੇ ਇੱਕ ਸਾਡਾ ਨੈੱਟ ਲਾਇਆ ਹੁੰਦਾ ਹੈ, ਨੈੱਟ ਦੇ ਵਿੱਚ ਸਾਡੀ ਮਸ਼ੀਨ ਰੱਖੀ ਹੁੰਦੀ ਹੈ। ਅਸੀਂ 4-5 ਬੰਦੇ ਕੰਮ ਕਰਦੇ ਹਾਂ ਉਦੋਂ, ਅਤੇ ਉਹ ਫਰੇਮ ਅਸੀਂ ਝਾੜ ਝਾੜ ਕੇ ਉੱਥੇ ਮੱਖੀ ਤੋਂ ਰਹਿਤ ਕਰਕੇ ਲੈ ਜਾਂਦੇ ਹਾਂ। ਮਸ਼ੀਨ ਦੇ ਵਿੱਚ ਪਾ ਕੇ ਜਦੋਂ ਅਸੀਂ ਉਹਨਾਂ ਨੂੰ ਘੁਮਾਉਂਦੇ ਹਾਂ ਤਾਂ ਸਾਡਾ ਸ਼ਹਿਦ ਮਸ਼ੀਨ ਦੇ ਵਿੱਚ ਨਿਕਲ ਜਾਂਦਾ ਹੈ। ਐਂ ਹੌਲੀ ਹੌਲੀ ਅਸੀਂ ਪ੍ਰੋਸੀਜਰ ਸਾਰਾ ਦਿਨ ਕੰਮ ਕਰੀ ਜਾਂਦੇ ਹਾਂ। ਜੋ ਹੱਥ ਨੂੰ ਸਾਡੇ ਵਾਸਤੇ 50, 60 ਜਾਂ 100 ਵਾਸਾ ਕੱਢ ਲੈਂਦੇ ਹਾਂ, ਉਹਦੀ ਅਸੀਂ ਨਾਲ ਦੀ ਨਾਲ ਉਹਨੂੰ ਬਾਲਟੀਆਂ ਦੇ ਵਿੱਚ ਪਾਈ ਜਾਂਦੇ ਹਾਂ, ਜੋ ਕਿ ਪਲਾਸਟਿਕ ਦੀਆਂ ਬਾਲਟੀਆਂ ਆਉਂਦੀਆਂ। ਉਸ ਤੋਂ ਬਾਅਦ ਅਸੀਂ ਸਾਫ਼ ਕਰ ਲੈਂਦੇ ਹਾਂ ਫਿਲਟਰਾਂ ਨਾਲ। ਸਾਫ਼ ਕਰਕੇ ਫਿਰ ਅਸੀਂ ਬਾਅਦ 'ਚ ਸੇਲ ਕਰਦੇ ਹਾਂ। ਪ੍ਰੋਸੈਸਿੰਗ ਪਲਾਂਟ ਨਾਲ ਸਾਫ਼ ਕਰਕੇ ਫਿਰ ਅਸੀਂ ਪੈਕਿੰਗ ਕਰਦੇ ਹਾਂ। ਪੈਕਿੰਗ ਕਰਕੇ ਫਿਰ ਅਸੀਂ ਗਾਹਾਂ ਸੇਲ ਕਰਦੇ ਹਾਂ, ਜਿਹਦੇ ਵਿੱਚ ਸਾਡੇ ਕੋਲੇ ਫਸਾਈ ਨੰਬਰ ਲੱਗਿਆ ਹੁੰਦਾ, ਸਾਰਾ ਕੁਛ ਲਾਇਸੈਂਸ ਵਗੈਰਾ ਨੰਬਰ ਸਾਡੇ ਕੋਲੇ ਹੁੰਦਾ ਹੈ, ਐਗ ਮਾਰਕਾ ਸਾਡਾ ਲੱਗਿਆ ਹੁੰਦਾ ਹੈ। ਜੋ ਛੋਟੇ ਵੀ ਕਿਸਾਨ ਹੈ, ਜਿਵੇਂ ਘੱਟ ਤੋਂ ਘੱਟ ਜ਼ਮੀਨ ਵਾਲੇ ਜਾਂ ਕੋਈ ਲੇਬਰ ਪ੍ਰਤੀ ਬੰਦਾ ਹੈ, ਉਹ ਵੀ ਕੰਮ ਇਹ ਕਰ ਸਕਦਾ, ਭਾਵੇਂ ਬਗੈਰ ਜ਼ਮੀਨ ਤੋਂ ਹੋਵੇ।
ਜਿਹਦੇ ਨਾਲ ਆਪਣਾ ਵਧੀਆ ਰੁਜ਼ਗਾਰ ਦਾ ਸਾਧਨ ਹੈ, ਸਾਈਡ ਬਿਜ਼ਨਸ ਹੈ, ਇਹ ਸਹਾਇਕ ਧੰਦਾ ਹੈ, ਜਿਹਦੇ ਨਾਲ ਆਪਣੀ ਘਰ ਦੀ ਕਬੀਲਦਾਰੀ ਵਧੀਆ ਤੁਰਦੀ ਹੈ। ਜੋ ਵੀ ਬੀ ਕੀਪਰ ਨੇ ਨਵਾਂ ਕੰਮ ਕਰਨਾ ਹੈ, ਥੋੜ੍ਹੇ ਬਾਕਸਾਂ ਸ਼ੁਰੂ ਕਰੇ ਤਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਕੰਮ ਕਰੂਗਾ ਤਾਂ ਉਹ ਜ਼ਰੂਰ ਕਾਮਯਾਬ ਹੋਊਗਾ। ਅਦਰਵਾਈਜ਼ ਜਦੋਂ ਇੱਕੋ ਟਾਈਮ ਇਕੱਠੇ ਬਾਕਸ ਲੈ ਲੈਂਦੇ ਹਾਂ, ਉਦੋਂ ਕਈ ਵਾਰ ਨੁਕਸਾਨ ਵੀ ਹੋ ਜਾਂਦਾ ਹੈਗਾ। ਪਰ ਜੇ ਸਟੈਪ ਵਾਈਜ਼ ਕਰਾਂਗੇ ਤਾਂ ਆਪਾਂ ਨੂੰ ਤਜਰਬਾ ਵੀ ਆ ਜਾਂਦਾ ਹੈਗਾ। ਜਿਵੇਂ ਅਸੀਂ ਹੁਣ 18 ਸਾਲ ਤੋਂ ਕੰਮ ਕਰ ਰਹੇ ਹਾਂ, ਸਾਨੂੰ ਹਰ ਇੱਕ ਕੰਮ ਦਾ ਪੂਰਾ ਤਜਰਬਾ ਹੈਗਾ। ਇਸ ਤਰੀਕੇ ਨਾਲ ਬੰਦਾ ਕੰਮ ਕਰੇ ਤਾਂ ਵਧੀਆ ਕਾਮਯਾਬ ਹੋ ਜਾਂਦਾ ਹੈ।
ਜੇਕਰ ਨਵੇਂ ਕਿਸੇ ਵੀ ਨੌਜਵਾਨ ਨੇ, ਕਿਸੇ ਭੈਣ ਨੇ, ਕਿਸੇ ਭਰਾ ਨੇ, ਕਿਸੇ ਵੀ ਕਿਸਾਨ ਨੇ, ਬੇਸ਼ੱਕ ਦੀ ਬੇਜ਼ਮੀਨਾ ਕੋਈ ਵੀ ਆ, ਬੇਸ਼ੱਕ ਲੇਬਰਮੈਨ ਵੀ ਆ, ਉਹਨੇ ਇਹ ਕਿੱਤਾ ਕਰਨਾ, ਉਹ ਕਿੱਤਾ ਬਕਾਇਦਾ ਪਹਿਲੀ ਗੱਲ ਤਾਂ ਇਹ ਆ ਵੀ ਉਹ ਕਿਸੇ ਬੀ ਕੀਪਿੰਗ ਦੇ ਨਾਲ ਪਹਿਲਾਂ ਉਹ ਸਾਲ 6 ਮਹੀਨੇ ਉਹਦੇ ਨਾਲ ਬਕਾਇਦਾ ਕੰਮ ਕਰੇ। ਉਸ ਤੋਂ ਬਾਅਦ ਉਹ KVK ਤੋਂ ਟ੍ਰੇਨਿੰਗ ਲਵੇ, ਕਿਸੇ ਵੀ ਉਹ ਆਪਦੇ ਨੇੜਲੇ KVK ਤੋਂ, ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਟ੍ਰੇਨਿੰਗ ਲਵੇ, ਫਿਰ ਉਹ ਤੋਂ ਥੋੜ੍ਹੇ ਬਕਸਿਆਂ ਨਾਲ ਸ਼ੁਰੂ ਕਰੇ, 5 ਤੋਂ 10 ਬਕਸਿਆਂ ਨਾਲ, ਕਿਉਂਕਿ ਇਹਦੇ ਵਿੱਚ ਮੱਖੀ ਇਹ ਜਿਸ ਤਰ੍ਹਾਂ ਪੈਦਾ ਹੁੰਦੀ ਹੈ ਉਸੇ ਤਰ੍ਹਾਂ ਨੁਕਸਾਨ ਵੀ ਬਹੁਤ ਹੋ ਜਾਂਦਾ ਇਹਦਾ ਮੱਖੀ ਦਾ। ਹੀਟ ਕਈ ਵਾਰ ਅਣਗਹਿਲੀ ਦੇ ਵਿੱਚ ਹੀਟ ਵੀ ਹੋ ਜਾਂਦੀ ਹੈ, ਠੀਕ ਹੈ ਜੀ, ਮੱਖੀ ਮਰ ਵੀ ਜਾਂਦੀ ਹੈ। ਉਦੋਂ ਜੇਕਰ ਜ਼ਿਆਦਾ ਉਹ ਵੱਡੇ ਕੰਮ ਪੱਧਰ 'ਤੇ ਕੰਮ ਸ਼ੁਰੂ ਕਰੂਗਾ ਤਾਂ ਉਹਦਾ ਨੁਕਸਾਨ ਹੋ ਸਕਦਾ ਗਾ। ਜਦੋਂ ਅਸੀਂ ਇਹਦੇ ਵਿੱਚ ਸੀਜ਼ਨ ਹੁੰਦਾ ਪੂਰਾ ਮੱਖੀ ਸ਼ਹਿਦ ਆ ਰਿਹਾ ਹੁੰਦਾ, ਅਸੀਂ ਸ਼ਹਿਦ ਜਦੋਂ ਕੱਢਦੇ ਹਾਂ ਬਕਸਿਆਂ ਦੇ ਵਿੱਚੋਂ ਕੱਢ ਕੇ, ਕਿਉਂਕਿ ਸਾਥੋਂ ਅਸੀਂ ਉਵੇਂ ਕਿ ਰਾ ਮਟੀਰੀਅਲ ਹੀ ਉਸ ਉੱਦਾਂ ਨੂੰ ਸੇਲ ਕਰਦੇ ਸੀ ਪਹਿਲਾਂ ਤਾਂ, ਠੀਕ ਹੈ ਜੀ, ਉੱਦਾਂ ਹੀ ਜਿਵੇਂ ਕੱਚਾ ਸ਼ਹਿਦ ਕਹਿ ਲਓ, ਉਹਨੂੰ ਕੱਚਾ ਸ਼ਹਿਦ ਨੂੰ ਅਸੀਂ ਅੱਗੇ ਸੇਲ ਕਰਦੇ ਸੀਗੇ। ਪਰ ਹੁਣ ਅਸੀਂ ਕੀ ਕਰਦੇ ਹਾਂ, ਪ੍ਰੋਸੈਸਿੰਗ ਪਲਾਂਟ 'ਤੇ ਜੋ ਸਹੂਲਤਾਂ ਸਾਨੂੰ ਮਿਲ ਗਈਆਂ ਸੀ ਅਤੇ ਉਹਦੇ ਨਾਲ ਅਸੀਂ ਸ਼ਹਿਦ ਪ੍ਰੋਸੈਸ ਕਰਕੇ, ਸਾਫ਼ ਕਰਕੇ, ਫਿਲਟਰਿੰਗ ਕਰਕੇ। ਪਹਿਲੀ ਗੱਲ ਤਾਂ ਇਹ ਹੈ, ਜੇ ਸਾਥੋਂ ਕੋਈ ਡੀਲਰ ਜਾਂ ਡਿਸਟਰੀਬਿਊਟਰ ਜੋ ਵੀ ਹੈਗੇ ਆ ਅਤੇ ਮਾਰਕੀਟ ਦੇ ਵਿੱਚ ਖਰੀਦਣ ਵਾਲੇ ਸ਼ਹਿਦ, ਅਸੀਂ ਉਹਨਾਂ ਨੂੰ ਸੇਲ ਕਰਦੇ ਹਾਂ, ਤਾਂ ਨਹੀਂ ਅਸੀਂ ਆਪਦਾ ਲੈਵਲਿੰਗ ਕਰਕੇ ਆਪਦਾ ਮਾਰਕਾ ਲਾ ਕੇ ਉਹਨੂੰ ਲੋਕਲ ਮਾਰਕੀਟ ਦੇ ਵਿੱਚ ਸੇਲ ਕਰਦੇ ਹਾਂ। ਪਰ ਸੇਲਿੰਗ ਦੀ ਥੋੜ੍ਹੀ ਸਮੱਸਿਆ ਤਾਂ ਆਉਂਦੀ ਹੈ, ਕਿਉਂਕਿ ਪ੍ਰੋਪਰ ਉਹਨਾਂ ਹਜੇ ਇੰਨੇ ਆਪਣੇ ਲੋਕ ਜਾਗਰੂਕ ਨਹੀਂ ਹੋਏ ਵੀ ਉਹਨੂੰ ਸ਼ਹਿਦ ਪ੍ਰਤੀ, ਜਿੱਦਾਂ ਉਹਨੂੰ ਰਸੋਈ ਦੇ ਵਿੱਚ ਇਹ ਆ ਵੀ ਜਿੱਦਾਂ ਆਪਣੇ ਲੂਣ ਮਿਰਚ ਆਉਂਦਾ ਰਸੋਈ ਦੇ ਵਿੱਚ, ਉੱਦਾਂ ਸ਼ਹਿਦ ਨਹੀਂ ਆ ਰਿਹਾ। ਵੀ ਜਦੋਂ ਉਹ ਕਿਸਾਨ ਜਾਂ ਆਪਣੀ ਬੀਬੀ ਕੋਈ ਵੀ ਆਪਦਾ ਰਾਸ਼ਨ ਲੈਣ ਜਾਂਦੀ ਹੈ ਦੁਕਾਨ 'ਤੇ, ਵੀ ਲੂਣ ਮਿਰਚ ਵਗੈਰਾ ਜੋ ਵੀ ਖਰੀਦਦੀ ਹੈ, ਉੱਥੇ ਉਦੋਂ ਸ਼ਹਿਦ ਦੀ ਜਦੋਂ ਮੰਗ ਕਰਨ ਲੱਗ ਜੇ ਵੀ ਮੈਨੂੰ ਸ਼ਹਿਦ ਦੀ ਸੀਸੀ ਵੀ ਦਿਓ, ਉਦੋਂ ਸਾਡਾ ਸ਼ਹਿਦ ਦਾ ਕਾਰੋਬਾਰ ਹੋਰ ਪ੍ਰਫੁੱਲਤ ਹੋਊਗਾ। ਬੀ ਕੀਪਿੰਗ ਦੇ ਲਾਗਤ ਖਰਚੇ ਮਾਈਗ੍ਰੇਸ਼ਨ ਦੇ ਬਹੁਤ ਵੱਧ ਰਹੇ ਆ, ਕਿਉਂਕਿ ਜੋ ਅਸੀਂ ਪਹਿਲਾਂ 6 ਰੁਪਏ ਪਰ ਕਿਲੋਮੀਟਰ ਅਸੀਂ ਗੱਡੀ ਜਾਂ ਆਪਦੀ ਵੀ ਲੈ ਕੇ ਜਾਂਦੇ ਸੀ ਜਾਂ ਅਸੀਂ ਕਿਰਾਏ 'ਤੇ ਵੀ ਲੈ ਕੇ ਜਾਂਦੇ, 6 ਰੁਪਏ ਪਰ ਕਿਲੋਮੀਟਰ ਜਾਂਦੀ ਸੀ, ਉਹ ਅੱਜ ਸਾਨੂੰ 12 ਤੋਂ 15 ਰੁਪਏ ਪੈ ਰਹੀ ਆ। ਅਤੇ ਉਹਦੇ ਕਾਰਨ ਲਾਗਤ ਖਰਚੇ ਸਾਡੇ ਵੱਧ ਗਏ, ਸ਼ਹਿਦ ਦੇ ਰੇਟ ਸਾਡੇ ਘੱਟ ਗਏ। ਕਾਰਨ ਕੀ ਆ, ਜੋ ਕਿ ਨਕਲੀ ਸ਼ਹਿਦ ਬਾਜ਼ਾਰ ਦੇ ਵਿੱਚ ਬਣ ਰਿਹਾ, ਫੈਕਟਰੀਆਂ 'ਤੇ ਨਕੇਲ ਕੱਸੀ ਜਾਵੇ, ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਆ। ਸੈਕੰਡਲੀ, ਇੱਕ ਜੋ ਸਾਡੇ ਬਕਸੇ ਚੋਰੀ ਹੋ ਜਾਂਦੇ ਆ, ਉਹ 'ਤੇ ਪੁਲਿਸ, ਲੋਕਲ ਪੁਲਿਸ ਆ ਕੋਈ ਵੀ, ਜਾਂ ਕਿਤੇ ਅਸੀਂ ਅਦਰ ਸਟੇਟ ਬੈਠੇ ਹਾਂ, ਲੋਕਲ ਕੋਈ ਵੀ ਸਟੇਟ 'ਤੇ ਬੈਠੇ ਹਾਂ ਅਸੀਂ, ਉਹ ਪੁਲਿਸ ਉੱਥੇ ਕੋਈ ਵੀ ਕਾਰਵਾਈ ਨਹੀਂ ਕਰਦੀ। ਤੋਂ ਕੀ ਹੁੰਦਾ ਕਿ ਉਹਨਾਂ ਦੇ ਚੋਰਾਂ ਦੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਆ ਅਤੇ ਇਸ ਕਰਕੇ ਸਾਨੂੰ ਉਹ ਦੂਹਰੀ ਮਾਰ ਪੈਂਦੀ ਹੈ। ਇੱਕ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਇੱਕ ਸਾਡਾ ਚੋਰ ਜਦੋਂ ਨੁਕਸਾਨ ਕਰ ਜਾਂਦੇ, ਅਸੀਂ ਆਰਥਿਕ ਤੌਰ 'ਤੇ ਹੋਰ ਉਦੋਂ ਲੁੱਟੇ ਮਹਿਸੂਸ ਕਰਦੇ ਹਾਂ। ਅਤੇ ਇੱਕ ਇਹ ਆ ਵੀ ਸਾਡਾ ਜਿੰਨੇ ਬੀ ਕੀਪਰ ਹੈ ਉਹਨਾਂ ਦਾ ਬੀਮਾ ਜ਼ਰੂਰੀ ਹੈ, ਕਿਉਂਕਿ ਇਸ ਤਰ੍ਹਾਂ ਦੇ ਕਈ ਹਾਦਸੇ ਵਾਪਰ ਜਾਂਦੇ ਆ ਕਿ ਬੀ ਕੀਪਰ ਭਰਾ, ਠੀਕ ਹੈ, ਉਹ ਅਲਵਿਦਾ ਕਹਿ ਜਾਂਦਾ ਸਾਨੂੰ ਅਤੇ ਪਿੱਛੇ ਪਰਿਵਾਰ ਨੂੰ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਂਦਾ ਹੈਗਾ।
ਮੈਂ ਜਦੋਂ ਸਕੂਲਿੰਗ ਟਾਈਮ ਤੋਂ 10ਵੀਂ ਦੇ ਵਿੱਚ ਸੀ, ਜਦੋਂ ਮੈਂ ਕੰਮ ਸਟਾਰਟ ਕੀਤਾ ਸੀਗਾ, ਤੇ ਵਧੀਆ ਜਾਣੀ ਕਿ ਇਹਦੇ ਵਿੱਚ ਇਹ ਕੰਮ ਹੈਗਾ ਵੀ ਆਪਾਂ ਨਾਲ ਨਾਲ ਸਟੱਡੀ ਵੀ ਕਰ ਸਕਦੇ ਹਾਂ ਤੇ ਪ੍ਰੋਪਰ ਇਹ ਨਹੀਂ ਵੀ ਆਪਾਂ ਨੂੰ ਸਾਰਾ ਕੰਮ ਆਪਾਂ ਨੂੰ ਜ਼ਿਆਦਾ ਟਾਈਮ ਦੇਣਾ ਪੈਣਾ ਹੈ ਬਕਸਿਆਂ ਵਾਸਤੇ। ਇਹਦੇ ਵਾਸਤੇ ਸਿਰਫ ਦਿਨ 'ਚ ਦੀ 1 ਜਾਂ 2 ਘੰਟੇ ਕਾਫੀ ਹੁੰਦੇ ਆ। ਇੰਨੇ ਟਾਈਮ ਵਿੱਚ ਆਪਾਂ ਵਧੀਆ ਕੰਮ ਨਾਲ ਨਾਲ ਕਰ ਸਕਦੇ ਹਾਂ। ਪਾਰਟ ਟਾਈਮ ਦੇ ਤੌਰ 'ਤੇ ਵੀ ਕਰ ਸਕਦੇ ਹਾਂ ਤੇ ਬਿਜ਼ਨਸ ਤੌਰ 'ਤੇ ਵੀ ਕਰ ਸਕਦੇ ਹਾਂ। ਜੇ ਕਿਸੇ ਨੇ ਥੋੜ੍ਹੇ ਲੈਵਲ 'ਤੇ ਕੰਮ ਸਟਾਰਟ ਕਰਨਾ, ਕੋਈ ਕਹਿੰਦਾ ਵੀ ਮੈਂ ਵਧੀਆ ਕੁਆਲਿਟੀ ਦਾ ਸ਼ਹਿਦ ਲੈਣਾ ਜਾਂ ਵੀ ਘਰ ਵਾਸਤੇ ਚਾਹੀਦਾ ਗਾ, ਤਾਂ 2-4 ਬਕਸ ਆਪਣੇ ਘਰ ਦੀ ਛੱਤ ਉੱਪਰ ਰੱਖ ਕੇ ਵੀ ਇਹ ਚੀਜ਼ ਦਾ ਜਿਹੜਾ ਆਪਣਾ ਕਰ ਸਕਦਾ ਹੈਗਾ ਜੀ। ਇੱਕ ਅਕਸਰ ਮੈਂ ਕਿਉਂਕਿ ਖੁਦ ਮਾਰਕੀਟਿੰਗ ਕਰ ਰਿਹਾ ਸ਼ਹਿਦ ਦੀ, ਪੈਕ ਕਰਕੇ ਘਰੋਂ ਹੀ ਮੇਰਾ ਸੇਲ ਹੋ ਰਿਹਾ, ਮੈਂ ਕਦੇ ਕੋਈ ਸਟਾਲ ਨਹੀਂ ਲਗਾਈ ਵਗੈਰਾ। ਅਤੇ 7 ਸਾਲ ਤੋਂ ਮੇਰੇ ਕੋਲ FSSAI ਦਾ ਜਾਣੀ ਕਿ ਹੈਗਾ ਰਜਿਸਟ੍ਰੇਸ਼ਨ ਹੈਗੀ ਆ, ਪ੍ਰੋਪਰ ਮੈਂ ਪੈਕਿੰਗ ਕਰ ਰਿਹਾ ਗਾ। ਅਤੇ ਅਕਸਰ ਜਿਹੜੀ ਪ੍ਰੋਬਲਮ ਆਉਂਦੀ ਸੀ ਮੈਨੂੰ ਪਹਿਲਾਂ ਪਹਿਲਾਂ ਦੇ ਵਿੱਚ ਆਈ ਸੀਗੀ ਕਿ ਲੋਕ ਕਹਿੰਦੇ ਸੀ ਕਿ ਸ਼ਹਿਦ ਜੰਮ ਜਾਂਦਾ ਹੈ ਜਾਂ ਵੀ ਇਹ ਕਲਰ ਅਲੱਗ ਦਾ ਹੁੰਦਾ ਗਾ, ਕਿਉਂਕਿ ਹਰ 15-20 ਦਿਨ ਬਾਅਦ ਜਿਹੜਾ ਫਲੋਰਾ ਚੇਂਜ ਹੁੰਦਾ ਰਹਿੰਦਾ ਅਤੇ ਜਿਹੜੇ ਸ਼ਹਿਦ ਦੇ ਪ੍ਰੋਪਰਟੀਜ਼ ਆ ਉਹ ਚੇਂਜ ਹੁੰਦੀਆਂ ਰਹਿੰਦੀਆਂ, ਕਲਰ ਵੀ ਚੇਂਜ ਹੁੰਦਾ ਗਾ। ਜਿਵੇਂ ਕਿ ਸਰ੍ਹੋਂ ਦਾ ਸ਼ਹਿਦ ਆ, ਉਹ 24 ਘੰਟੇ ਦੇ ਵਿੱਚ ਜੰਮ ਜਾਂਦਾ ਪ੍ਰੋਪਰ ਪੂਰੇ ਦਾ ਪੂਰਾ। ਪਰ ਆਪਣੇ ਜਿਹੜੇ ਇੰਡੀਆ ਦੇ ਵਿੱਚ ਇਹ ਲੋਕਾਂ ਨੂੰ ਇਹ ਹੁੰਦਾ ਵੀ ਜਿਹੜਾ ਜੰਮ ਗਿਆ ਸ਼ਹਿਦ ਉਹ ਮਿਲਾਵਟੀ ਹੈ। ਕਈਆਂ ਨੂੰ ਹੁੰਦਾ ਵੀ ਖੰਡ ਪਾਈ ਹੋਈ ਹੈ। ਖੰਡ ਦਾ ਇਹ ਹੁੰਦਾ ਜਦੋਂ ਵੀ ਆਪਾਂ ਕੋਈ ਖੰਡ ਕਿਸੇ ਚੀਜ਼ ਦੇ ਵਿੱਚ ਮਿਕਸ ਹੋਊਗੀ, ਖੰਡ ਜਿਹੜੀ ਉੱਪਰ ਤੋਂ ਜੰਮਣਾ ਸਟਾਰਟ ਹੁੰਦੀ ਹੈ, ਥੱਲੇ ਨੂੰ ਆਉਂਦੀ ਹੈ। ਜਿਹੜਾ ਸ਼ਹਿਦ ਹੈ ਉਹ ਜਾਂ ਤਾਂ ਸਾਰਾ ਬਰਾਬਰ ਜੰਮੂਗਾ ਜਾਂ ਹੇਠਾਂ ਤੋਂ ਜੰਮਣਾ ਸਟਾਰਟ ਹੋਊਗਾ। ਇਹ ਇਹਦੀ ਮੇਨ ਯਾਨੀ ਕਿ ਨਿਸ਼ਾਨੀ ਹੁੰਦੀ ਹੈ ਸ਼ਹਿਦ ਦੀ। ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਆਪਾਂ ਬਾਇਓ ਪ੍ਰੋਡਕਟਾਂ ਦੇ ਉੱਪਰ ਕੰਮ ਕਰ ਰਹੇ ਹੈਗੇ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਹੋਵੇ ਕੰਮ। ਮੈਂ ਕੁੰਭ ਹਣੀ ਉੱਪਰ ਵੀ ਕੰਮ ਕੀਤਾ ਸੀਗਾ, ਪਰ ਉਹ ਚੀਜ਼ਾਂ ਮੈਂ ਤਿਆਰ ਕਰ ਲਈਆਂ, ਪਰ ਉਹਦੇ ਮਾਰਕੀਟ ਨਹੀਂ, ਕਿਉਂਕਿ ਲੋਕਾਂ ਦੇ ਵਿੱਚ ਅਵੇਅਰਨੈਸ ਹਲੇ ਉਨੀ ਨਹੀਂ ਹੈਗੀ। ਪਹਿਲਾਂ ਨਾਲੋਂ ਕਾਫੀ ਫਰਕ ਪਿਆ ਲੋਕਾਂ ਦਾ, ਜੰਮਿਆ ਸ਼ਹਿਦ ਵੀ ਲੋਕ ਲਿਜਾਂਦੇ ਆ, ਕਹਿੰਦੇ ਸਾਨੂੰ ਸ਼ੁੱਧ ਚਾਹੀਦਾ ਹੈਗਾ, ਭਾਵੇਂ ਜੰਮ ਜੇ ਕੋਈ ਚੱਕਰ ਨਹੀਂ। ਪਰ ਹੁਣ ਹੌਲੀ ਹੌਲੀ ਫਰਕ ਪੈ ਰਿਹਾ ਲੋਕਾਂ ਦੇ ਵਿੱਚ। ਮੈਂ ਆਪਣਾ ਕੁੰਭ ਹਣੀ ਤਿਆਰ ਕੀਤਾ ਸੀਗਾ, ਉਹਦਾ ਯਾਨੀ ਕਿ ਮੈਨੂੰ ਪ੍ਰੋਪਰ ਕੋਈ ਮਾਰਕੀਟ ਨਹੀਂ ਮਿਲੀਗੀ। ਮੈਂ ਔਨਲਾਈਨ ਸੇਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਵਿੱਚ ਉਹਦੀ ਜਿਹੜੀ ਕੋਸਟ ਆ ਬਹੁਤ ਜ਼ਿਆਦਾ ਹਾਈ ਹੋ ਜਾਂਦੀ ਹੈ, ਜਿਹੜੀ ਆਮ ਲੋਕਾਂ ਦੇ ਵੱਸ ਤੋਂ ਬਾਹਰ ਹੋ ਜਾਂਦੀ ਹੈ। ਅਤੇ ਉਸ ਤੋਂ ਬਾਅਦ ਪੋਲਨ ਦੇ ਉੱਤੇ ਕੰਮ ਕੀਤਾ ਗਿਆ, ਪੋਲਨ ਦਾ ਵੀ ਪੈਕ ਕਰਕੇ ਵੇਚਿਆ ਗਿਆ। ਉਹ ਵੀ ਜਿਹੜੇ ਐਜੂਕੇਟਡ ਲੋਕ ਆ ਉਹ ਜ਼ਰੂਰ ਉਹਨੂੰ ਲੈਂਦੇ ਆ, ਪਰ ਜਿਹੜੇ ਆਮ ਲੋਕ ਆ ਉਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ। ਮੈਂ ਅੱਜ ਕੱਲ੍ਹ ਦੇ ਯੂਥ ਦੀ ਗੱਲ ਕਰਨਾ ਚਾਹੂੰਗਾ, ਕਿਉਂਕਿ ਅੱਜ ਕੱਲ੍ਹ ਜਿਹੜਾ ਬਾਹਰ ਦਾ ਰੂਟੀਨ ਬਣਿਆ ਹੋਇਆ ਹੈਗਾ, ਸਭ ਕੋਈ ਬਾਹਰ ਨੂੰ ਜਾ ਰਿਹਾ, ਭਾਵੇਂ ਕਿਸੇ ਦਾ ਇੱਧਰ ਕੋਈ ਚੰਗਾ ਫਿਊਚਰ ਹੈ ਜਾਂ ਨਹੀਂ ਹੈ, ਕਿਸੇ ਕੋਲ ਚੰਗਾ ਰੁਜ਼ਗਾਰ ਹੈ। ਪਰ ਮੈਂ ਇਹ ਕਹਿਣਾ ਚਾਹੂੰਗਾ, ਇੱਕ ਵਾਰ ਤੁਸੀਂ ਇੱਧਰ ਵੀ ਟਰਾਈ ਕਰੋ, ਬੀ ਕੀਪਿੰਗ ਦੇ ਵਿੱਚ ਟਰਾਈ ਜ਼ਰੂਰ ਕਰਕੇ ਦੇਖੋ ਪ੍ਰੋਪਰ ਤਰੀਕੇ ਦੇ ਨਾਲ, ਅਤੇ ਹੋ ਸਕਦਾ ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ। ਕਿਉਂਕਿ ਆਪਾਂ ਬਾਹਰ ਜਾ ਕੇ ਵੀ ਉੱਥੇ ਜਿਹੜੇ ਜ਼ਿਆਦਾਤਰ ਪੰਜਾਬੀ ਦੇਖੇ ਗਏ ਆ, ਲੇਬਰਾਂ ਦੇ ਕੰਮ ਹੀ ਕਰਦੇ ਆ, ਬਹੁਤ ਘੱਟ ਜਿਹੜੇ ਐਜੂਕੇਟਡ ਲੋਕ ਆ ਜਿਹੜੇ ਉੱਥੇ ਚੰਗੀ ਪੋਸਟਿੰਗ 'ਤੇ ਹੋਣਗੇ। ਅਤੇ ਇਸ ਕਰਕੇ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰੋ ਇੱਥੇ ਇੰਡੀਆ ਦੇ ਵਿੱਚ ਰਹਿ ਕੇ ਵੀ, ਆਪਣੇ ਭਾਰਤ ਦੇ ਵਿੱਚ ਘਰ ਦੇ ਵਿੱਚ ਰਹਿ ਕੇ ਵੀ ਆਪਾਂ ਇੱਕ ਕੰਮ ਨੂੰ ਚੰਗੀ ਤਰ੍ਹਾਂ ਕਰ ਸਕੀਏ।
2014 ਤੋਂ ਲੈ ਕੇ ਬੀ ਫਾਰਮਿੰਗ ਦਾ ਕੰਮ ਕਰ ਰਿਹਾ ਹਾਂ। ਇਹ ਵਧੀਆ ਇੱਕ ਸਹਾਇਕ ਧੰਦਾ ਹੈ ਅਤੇ ਸਮੇਂ ਦੇ ਨਾਲ ਨਾਲ ਇਹ ਕੁਛ ਦਿੱਕਤਾਂ ਕਾਰਨ ਰੇਟ ਦੀ ਦਿੱਕਤ ਹੋਣ ਕਾਰਨ ਜਿਹੜਾ ਸ਼ਹਿਦ ਦਾ ਰੇਟ ਆ ਉਹ ਡਾਊਨ ਹੋ ਰਿਹਾ ਹੈਗਾ। ਜਿਹੜੀ ਪ੍ਰਾਈਵੇਟ ਕੰਪਨੀਆਂ ਹੈਗੀਆਂ, ਉਹ ਆਪਣੇ ਹਿਸਾਬ ਦਾ ਰੇਟ ਲਗਾ ਰਹੇ ਆ ਅਤੇ ਜਿਹੜਾ ਕੋਈ ਛੋਟਾ ਬੀ ਫਾਰਮ ਆ, ਉਹ ਇਹ ਕੰਮ ਨੂੰ ਛੱਡ ਰਿਹਾ ਗਾ। ਅਸੀਂ ਵੀ ਕ੍ਰਿਸ਼ੀ ਵਿਗਿਆਨ ਬਠਿੰਡਾ ਤੋਂ ਮਧੂਮੱਖੀ ਬਾਰੇ ਟ੍ਰੇਨਿੰਗ ਲਈ, ਸਾਨੂੰ ਇੱਕ ਹਫ਼ਤੇ ਦੀ ਟ੍ਰੇਨਿੰਗ ਕਰਵਾਈ ਗਈ। ਉੱਥੇ ਸਾਨੂੰ ਮੱਖੀ ਬਾਰੇ ਦੱਸਿਆ ਗਿਆ, ਕਿੱਦਾਂ ਇਸਦਾ ਪੋਲਣ ਬਾਰੇ ਦੱਸਿਆ ਗਿਆ ਗਾ, ਇੱਥੇ ਇਸ ਦੀ ਗਰੋਥ ਬਾਰੇ ਦੱਸਿਆ ਗਿਆ ਗਾ ਅਤੇ ਅਸੀਂ ਇਸ ਸਕੀਮ 'ਚ ਸਾਨੂੰ 50 ਬਕਸੇ ਮਿਲੇ ਸੀਗੇ। ਇਸ ਨਾਲ ਅਸੀਂ ਆਪਣਾ ਰੁਜ਼ਗਾਰ ਵਧੀਆ ਚਲਾ ਰਹੇ ਹਾਂ ਅਤੇ ਇਸ ਨੂੰ ਖੇਤੀਬਾੜੀ ਦੇ ਨਾਲ ਨਾਲ ਇੱਕ ਵਧੀਆ ਧੰਦਾ ਮੰਨਿਆ ਜਾ ਰਿਹਾ ਹੈਗਾ।
ਸਭ ਤੋਂ ਪਹਿਲਾਂ ਸ਼ਹਿਦ ਕੱਢਣ ਤੋਂ ਪਹਿਲਾਂ ਤੁਸੀਂ ਉਸ ਨੂੰ ਸਾਫ਼ ਕਰਦੇ ਹਾਂ ਔਰ ਉਸ ਤੋਂ ਬਾਅਦ ਉਸ ਦੀ ਪੈਕਿੰਗ ਜੋ ਮੈਂ ਕੱਚ ਦੀ ਸ਼ੀਸ਼ੀ ਵਿੱਚ ਕਰਦਾ ਹਾਂ ਔਰ ਲੰਮੇ ਸਮੇਂ ਵਿੱਚ ਉਸ ਨੂੰ ਕੱਚ ਦੀ ਸ਼ੀਸ਼ੀ ਵਿੱਚ ਪੈਕਿੰਗ ਕਰਨ 'ਤੇ ਉਸ ਨੂੰ ਆਪਾਂ ਲੰਮੇ ਸਮੇਂ ਤੱਕ ਰੱਖ ਸਕਦੇ ਹਾਂ। ਮਧੂ ਮੱਖੀਆਂ ਦੀ ਸਾਂਭ ਸੰਭਾਲ ਸਿਆਲ ਅਤੇ ਗਰਮੀਆਂ ਵਿੱਚ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸਿਆਲ ਦੇ ਵਿੱਚ ਜਿਵੇਂ ਤੁਸੀਂ ਕਹਿ ਲਓ ਵੀ ਕਹਿ ਸਕਦੇ ਹਾਂ ਕਿ ਇਸ ਨੂੰ ਧੁੱਪ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ ਔਰ ਗਰਮੀਆਂ ਵਿੱਚ ਇਸ ਨੂੰ ਛਾਵੇਂ ਰੱਖਣਾ ਬਹੁਤ ਜ਼ਰੂਰੀ ਹੈ। ਮਧੂ ਮੱਖੀਆਂ ਨੂੰ ਜੇਕਰ ਗਰਮੀ ਵਿੱਚ ਧੁੱਪੇ ਪਏ ਰਹਿਣਗੇ ਤਾਂ ਡੱਬੇ ਇਹ ਗਰਮੀ ਕਾਰਨ ਜੋ ਮੱਖੀ ਹੈ ਉਹ ਡੱਬਾ ਛੱਡ ਕੇ ਉੱਡ ਜਾਂਦੀ ਹੈ ਅਤੇ ਸਿਆਲ ਵਿੱਚ ਜੇਕਰ ਇਹ ਡੱਬੇ ਛਾਂ ਵਿੱਚ ਪਏ ਰਹਿਣ ਤਾਂ ਜ਼ਿਆਦਾ ਠੰਡ ਹੋਣ ਕਾਰਨ ਇਹ ਡੱਬੇ ਮੱਖੀਆਂ ਨੂੰ ਠੰਡ ਲੱਗਣ ਦੇ ਕਾਰਨ ਉਸ ਤਾਂ ਵੀ ਡੱਬਾ ਇਹ ਖਾਲੀ ਕਰਕੇ ਉੱਡ ਜਾਂਦੀਆਂ ਹਨ ਅਤੇ ਧੁੱਪ ਵਾਲੀ ਜਗ੍ਹਾ ਲੱਭ ਲੈਂਦੀਆਂ ਹਨ। ਮਧੂ ਮੱਖੀਆਂ ਦੀ ਜੇਕਰ ਬਿਮਾਰੀ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ ਗਰਮੀ ਦੇ ਵਿੱਚ ਕਈ ਬਿਮਾਰੀਆਂ ਲੱਗਦੀਆਂ ਹਨ, ਜਿਨ੍ਹਾਂ ਦੀ ਰੋਕਥਾਮ ਲਈ ਆਪਾਂ ਨੂੰ ਸਮੇਂ-ਸਮੇਂ 'ਤੇ ਇਹਨਾਂ ਡੱਬਿਆਂ ਦੀ ਦੇਖਭਾਲ ਕਰਨੀ ਜ਼ਰੂਰੀ ਹੈ। ਜਿਵੇਂ ਕਿ ਮਧੂ ਮੱਖੀਆਂ ਨੂੰ ਮੋਮੀ ਕੀੜਾ ਲੱਗਣਾ। ਇਹ ਮੋਮੀ ਕੀੜਾ ਮਧੂ ਮੱਖੀਆਂ ਨੂੰ ਗਰਮੀਆਂ ਦੇ ਮੌਸਮ ਵਿੱਚ ਜ਼ਿਆਦਾ ਲੱਗਦਾ ਹੈ।